ਨਸ਼ੇ ਦਾ ਸੇਵਨ ਕਰਦੇ ਨੇ, ਜਿਹੜੇ ਪ੍ਰੈਗਾ ਜਾਂ ਸਨੇਚਰ ਕੈਪਸੂਲ ਨੇ, ਉਹਨਾਂ ਨੂੰ ਖੋਲ ਕੇ ਇਹਦੇ ਵਿੱਚ ਪਾਉਂਦੇ ਨੇ ਦੋ। ਉਹ ਕਹਿੰਦੇ ਜਾਂ ਦੋ ਕੈਪਸੂਲ ਪਾ ਕੇ ਸਾਰਾ ਦਿਨ ਵਧੀਆ ਖਿੜਿਆ ਰਹਿੰਦਾ ਸਰੀਰ।
ਪਹਿਲਾਂ ਵਿਕਦਾ ਕਿੰਨਾ ਕੁ ਸੀ ਉਰੇ, ਕਿੰਨਾ ਕੁ?
ਬਹੁਤ ਜ਼ਿਆਦਾ ਵਿਕਦਾ ਸੀ, ਬਹੁਤ ਜ਼ਿਆਦਾ ਵਿਕਰੀ ਤੀ।
ਤੁਹਾਨੂੰ ਐ ਤਾਂ ਨਹੀਂ ਲੱਗਿਆ ਵੀ ਯਾਰ ਢਿੱਡ ਤੇ ਲੱਤ ਮਾਰਤੀ ਸਾਡੇ, ਸਾਨੂੰ ਤਾਂ ਕਿੰਨੇ
ਵੀ ਜਵਾਕ, ਸਾਡੇ ਵੀ ਜਵਾਕ ਪੀਂਦੇ ਨੇ, ਢਿੱਡ ਤੇ ਲੱਤ ਕਾਹਦੀ ਹੈ ਜੀ ਇਹ।
ਕੋਈ ਵੀ ਸਾਡਾ ਮੈਂਬਰ, ਪੰਚਾਇਤ ਮੈਂਬਰ ਜਾਂ ਸਾਡਾ ਨੰਬਰਦਾਰ ਕਿਸੇ ਤੇ ਵੀ ਨਸ਼ੇ ਵਾਲੇ ਨੂੰ ਜਾਂ ਕੋਈ ਛਡਾਉਣ ਜਾਊਗਾ ਜਾਂ ਕੋਈ ਜ਼ਮਾਨਤ ਲੈ ਕੇ ਜਾਊਗਾ, ਅਸੀਂ ਉਹਦਾ ਬਾਈਕਾਟ ਕਰਕੇ।
ਜਿਵੇਂ ਕਿ ਵੀਰ ਜੀ, ਇੱਕ ਮੈਡੀਕਲ ਦੁਕਾਨਾਂ ਨੇ ਜਿੰਨੀਆਂ ਵੀ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰੀਏ ਕਿ ਜੋ ਸਰਿੰਜਾਂ ਨੇ ਉਹ ਨਾ ਦਿੱਤੀਆਂ ਜਾਣ, ਕਿਉਂਕਿ ਚਿੱਟੇ ਵਾਲੇ ਨੇ ਜਿਹੜੇ ਉਹ ਸਰਿੰਜਾਂ ਦੀ ਵਰਤੋਂ ਕਰਦੇ ਨੇ। ਪਿੰਡ ਦੇ ਵਿੱਚ ਹੀ ਜਿਹੜਾ ਗੁਆਂਢ ਦੇ ਵਿੱਚ ਹੀ ਵਿਆਹ ਕਰਵਾਏ ਜਾਂਦੇ ਸੀ ਸਾਡੇ ਨੌਜਵਾਨ ਪੀੜ੍ਹੀ, ਤੇ ਉਹਦੇ ਨਾਲ ਸਾਡੇ ਰਿਸ਼ਤਿਆਂ ਦਾ ਘਾਣ ਹੁੰਦਾ ਸੀ। ਇਹ ਰਿਸ਼ਤਿਆਂ ਦੇ ਘਾਣ ਨੂੰ ਬਚਾਇਆ ਜਾਵੇ ਅਤੇ ਜਿਹੜਾ ਪਿੰਡ ਦੇ ਵਿੱਚ ਹੀ ਪਿੰਡ ਦਾ ਕੁੜੀ ਮੁੰਡਾ ਆਪਸ ਵਿੱਚ ਵਿਆਹ ਕਰਾਉਂਦੇ ਨੇ, ਉਹਨਾਂ ਨੂੰ ਪਿੰਡ 'ਚ ਨਹੀਂ ਰਹਿਣ ਦਿੱਤਾ ਜਾਊ।
ਅੱਗੇ ਕੀ ਸੀਗਾ, ਛੋਟੇ ਛੋਟੇ ਬੱਚੇ ਜਾ ਕੇ ਇੱਥੋਂ ਲੈ ਲੈਂਦੇ ਸਟਰਿੰਗਾਂ, ਜਾ ਕੇ ਖੇਤ 'ਚ ਬੈਠ ਕੇ ਪੀਂਦੇ ਬਹੁਤ। ਮਾਂ ਬਾਪ ਐ ਨਹੀਂ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਉਹ ਸਟਰਿੰਗ ਹੀ ਹੈ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਨਸ਼ਾ।
ਨਸ਼ੇ ਤਹਿਤ ਵੀ ਛੋਟੇ ਛੋਟੇ ਬੱਚੇ ਚਾਹ ਨਹੀਂ ਪੀਂਦੇ ਸਵੇਰੇ, ਆਉਣ ਸਾਰ ਸਵੇਰੇ ਉੱਠਦੇ ਸਟਿੰਗ ਨਹੀਂ ਜਾਂਦੇ ਤੇ ਸਟਿੰਗ ਪੀਂਦੇ ਤੇ ਤੇ ਸਾਰਾ ਦਿਨ ਉਹ ਆਪਦੇ ਆਪ ਇੱਕ ਨਸ਼ੇ 'ਚ ਰਹਿਣ ਲੱਗੇ ਤੇ ਜੀ। ਜੇ ਦੁਕਾਨਦਾਰ ਮਤਲਬ ਸਟਿੰਗ ਚੋਰੀ ਛੁਪੇ ਵੇਚਦਾ ਵੀ ਆ ਤਾਂ ਉਹ 'ਤੇ ਜਿਹੜੀ ਬਣਦੀ ਕਾਰਵਾਈ ਪਿੰਡ ਵੱਲੋਂ, ਪੰਚਾਇਤ ਵੱਲੋਂ ਕੀਤੀ ਜਾਊਗੀ ਤਾਂ ਉਹਨੂੰ ਜੁਰਮਾਨਾ ਵੀ ਲਾਇਆ ਜਾਊਗਾ।
ਆਪਾਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਬੱਚੇ ਨਸ਼ੇ ਤੋਂ ਬਚਣ ਜੀ। ਐਨਰਜੀ ਇੱਥੋਂ ਡਰਿੰਕ ਤੋਂ ਸਟਾਰਟ ਹੁੰਦੇ ਨੇ, ਇੱਥੋਂ ਉਦੋਂ ਬਾਅਦ ਵੱਡੇ ਨਸ਼ਿਆਂ 'ਚ ਜਾ ਵੜਦੇ ਨੇ ਬੱਚੇ ਜੀ।
ਦੁਕਾਨਾਂ ਵਾਲਿਆਂ ਦੇ ਦੱਸਣ ਦੇ ਮੁਤਾਬਕ ਕਿ ਉਹ ਕਹਿੰਦੇ ਵੀ ਸਾਡੀ ਅੱਸੀ ਪਰਸੈਂਟ ਸਟਿੰਗ ਵਿਕਦੀ ਸੀ, ਵੀਹ ਪਰਸੈਂਟ ਜਿਹੜੀ ਆਪਣੀ ਸੌਫਟ ਡਰਿੰਕ ਆ ਉਹ ਵਿਕਦੀ ਸੀ, ਵਿਕਦੀ ਜ਼ਿਆਦਾ ਸਟਿੰਗ ਸੀਗੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਜ਼ਿਲ੍ਹਾ ਸੰਗਰੂਰ ਦੇ ਪਿੰਡ ਉਪਲੀ ਵਿਖੇ ਪਹੁੰਚੇ ਹਾਂ। ਉਪਲੀ ਦੀ ਪੰਚਾਇਤ ਨੇ ਇੱਕ ਵੱਖਰੇ ਤੇ ਬਹੁਤ ਵਧੀਆ ਮਤੇ ਪਾਏ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਅਤੇ ਗੱਲਬਾਤ ਵੀ ਪੂਰੀ ਪੰਚਾਇਤ ਨਾਲ ਕਰਵਾਵਾਂਗੇ, ਕਿਉਂਕਿ ਨੌਜਵਾਨ ਪੰਚਾਇਤ ਆ, ਨੌਜਵਾਨ ਪਿੰਡ ਦੇ ਸਰਪੰਚ ਨੇ ਅਤੇ ਉਹਨਾਂ ਨੇ ਸੋਚਿਆ ਕਿ ਅਸੀਂ ਸਾਡੇ ਪਿੰਡ ਲਈ ਵਧੀਆ ਮਤੇ ਪਾਈਏ, ਵਧੀਆ ਜਿਹੜੇ ਕਿਤੇ ਨਾ ਕਿਤੇ ਲੋਕ ਭਲਾਈ ਮਤੇ ਹੋਣ ਉਹ ਪਾਈਏ। ਉਹ ਮਤੇ ਪਾਏ ਗਏ। ਮਤੇ ਪਾਉਣ ਤੋਂ ਬਾਅਦ ਜਿਹੜੇ ਪਿੰਡ ਦੇ ਚਾਰੇ ਪਾਸੇ ਇਹ ਪੋਸਟਰ ਲਾਏ ਗਏ ਨੇ ਮਤੇ ਲਿਖ ਕੇ ਕਿ ਇਹ ਮਤੇ ਸਾਡੇ ਪਿੰਡ ਦੇ ਵਿੱਚ ਪਏ ਹੋਏ ਨੇ। ਪੰਚਾਇਤ ਅਤੇ ਪਤਵੰਤੇ ਸੱਜਣਾ ਵੱਲੋਂ ਪਿੰਡ ਵਿੱਚ ਸੁਧਾਰਵਾਦੀ ਮੁਹਿੰਮ ਤਹਿਤ ਮਤੇ ਪਾਏ ਗਏ ਹਨ। ਪਹਿਲਾ ਮਤਾ, ਸਭ ਤੋਂ ਅਹਿਮ ਮਤਾ ਪਾਇਆ ਗਿਆ, ਕੋਈ ਵੀ ਦੁਕਾਨਦਾਰ ਪਿੰਡ ਵਿੱਚ ਸਟਿੰਗ ਜਾਂ ਐਨਰਜੀ ਡਰਿੰਕ ਨਹੀਂ ਵੇਚੇਗਾ, ਨਹੀਂ ਤਾਂ ਉਸ ਦੁਕਾਨਦਾਰ ਦਾ ਪੰਚਾਇਤ ਤੇ ਨਗਰ ਵੱਲੋਂ ਸਮਾਜਿਕ ਬਾਈਕਾਟ ਕੀਤਾ ਜਾਵੇਗਾ। ਸੋ ਦੂਜਾ ਮਤਾ, ਪਿੰਡ ਵਿੱਚੋਂ ਜੇਕਰ ਕੋਈ ਨਸ਼ਾ ਵੇਚਦਾ ਜਾਂ ਕਰਦਾ ਫੜਿਆ ਗਿਆ ਤਾਂ ਪਿੰਡ ਵਿੱਚੋਂ ਕੋਈ ਵੀ ਵਿਅਕਤੀ, ਨੰਬਰਦਾਰ ਜਾਂ ਪੰਚਾਇਤ ਮੈਂਬਰ ਉਹਦੀ ਜ਼ਮਾਨਤ ਜਾਂ ਗਵਾਹੀ ਦੇਣ ਲਈ ਨਹੀਂ ਜਾਵੇਗਾ ਤੇ ਨਾ ਹੀ ਪਿੱਛੇ ਛਡਾਉਣ ਜਾਵੇਗਾ, ਨਹੀਂ ਤਾਂ ਉਸ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋ ਨੌ ਵੱਡੇ ਅਹਿਮ ਮਤੇ ਪਾਏ ਹੋਏ ਨੇ, ਗੱਲਬਾਤ ਵੀ ਕਰਾਂਗੇ। ਪੂਰੀ ਪਿੰਡ ਦੀ ਪੰਚਾਇਤ ਸਾਡੇ ਨਾਲ ਮੌਜੂਦ ਆ ਕਿ ਕਿਹੜੇ ਕਿਹੜੇ ਮਤੇ ਨੇ ਤੇ ਕਿਸ ਤਰੀਕੇ ਨਾਲ ਇਹ ਮਤੇ ਪਾਏ ਗਏ ਨੇ। ਸੋ ਨੌ ਮਤਿਆਂ ਦੇ ਵਿੱਚੋਂ ਸਭ ਤੋਂ ਪਹਿਲਾ ਮਤਾ ਜਿਹੜਾ ਅਹਿਮ ਮਤਾ, ਕਿਉਂਕਿ ਆਪਾਂ ਦੇਖਦੇ ਹਾਂ ਕਿ ਸਟਿੰਗ ਜਾਂ ਐਨਰਜੀ ਡਰਿੰਕ ਦੀ ਅੱਜ ਕੱਲ੍ਹ ਜਿਹੜੇ ਨੌਜਵਾਨ ਪੀੜ੍ਹੀ ਆ ਉਹ ਸਟਿੰਗ ਵਗੈਰਾ ਐਨਰਜੀ ਡਰਿੰਕ ਬਹੁਤ ਜ਼ਿਆਦਾ ਲੈ ਰਹੀ ਆ ਅਤੇ ਜਿਹੜੇ ਡਾਕਟਰ ਨੇ ਉਹ ਦੱਸ ਰਹੇ ਨੇ ਕਿ ਐਨਰਜੀ ਡਰਿੰਕ ਆ ਜੋ ਸਟਿੰਗ ਆ ਬੜੀ ਹੀ ਖਤਰਨਾਕ ਡਰਿੰਕ ਨੇ, ਇਹ ਕੋਲਡ ਡਰਿੰਕ ਨਹੀਂ ਪੀਣੇ ਚਾਹੀਦੇ, ਇੱਥੋਂ ਤੱਕ ਡਾਕਟਰ ਕਹਿ ਰਹੇ ਨੇ, ਸਲਾਹਾਂ ਦੇ ਰਹੇ ਨੇ। ਪਰ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਲਗਾਤਾਰ ਇਹ ਡਰਿੰਕਾਂ ਨੂੰ ਵੱਧ ਯੂਜ਼ ਕਰ ਰਹੀ ਆ, ਜੋ ਆਉਣ ਵਾਲੇ ਭਵਿੱਖ ਲਈ ਬਹੁਤ ਹੀ ਖਤਰਨਾਕ ਹੈ। ਸੋ ਪਿੰਡ ਦੀ ਪੰਚਾਇਤ, ਪਿੰਡ ਦੇ ਸਰਪੰਚ ਮੌਜੂਦ ਨੇ ਸਾਡੇ ਨਾਲ। ਸਰਪੰਚ ਸਾਹਿਬ, ਕੀ ਨਾਮ ਆ ਜੀ ਆਪਣਾ?
ਮੈਂ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਤਾਂ Punjabi Lok Channel ਦਾ ਧੰਨਵਾਦ ਕਰਦੇ ਹਾਂ, ਸਾਡੇ ਪਿੰਡ ਵਿੱਚ ਕਵਰਿੰਗ ਕਰਨ ਵਾਸਤੇ ਆਏ ਨੇ। ਮੈਂ ਸਰਪੰਚ ਜੰਗੀਰ ਸਿੰਘ।
ਠੀਕ ਹੈ ਸਰਪੰਚ ਸਾਹਿਬ, ਅਸੀਂ ਦੇਖਿਆ ਕਿ ਨੌ ਮਤੇ ਉਹ ਅਹਿਮ ਮਤੇ ਪਾਏ ਨੇ ਤੁਸੀਂ, ਕਿਵੇਂ ਤੁਹਾਡੇ ਜ਼ਿਹਨ ਚ ਆਇਆ?
ਹਾਂਜੀ।
ਕਿਉਂਕਿ ਸਭ ਤੋਂ ਪਹਿਲਾ ਮਤਾ ਜਿਹੜਾ ਉਹ ਐਨਰਜੀ ਡਰਿੰਕ ਜਾਂ ਸਟਿੰਗ ਇਹ ਮਤਾ ਪਾਇਆ ਤੁਸੀਂ, ਕਿਉਂਕਿ ਇਹ ਹੁਣ ਪੂਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਡਰਿੰਕ ਵਿਕ ਰਿਹਾ, ਜਦ ਕਿ ਡਾਕਟਰ ਕਹਿੰਦੇ ਨੇ ਕਿ ਬੜਾ ਖਤਰਨਾਕ ਹੈ। ਇਹ ਤੁਹਾਡੇ ਜ਼ਿਹਨ 'ਚ ਕਿਵੇਂ ਆਇਆ?
ਸਭ ਤੋਂ ਪਹਿਲਾਂ ਤਾਂ ਅਸੀਂ ਨੇ ਸਾਰੀ ਪੰਚਾਇਤ ਦਾ ਅਤੇ ਪਿੰਡ ਦਾ ਇਕੱਠ ਕਰਿਆ, ਫਿਰ ਉਹ ਤੋਂ ਬਾਅਦ ਦੁਕਾਨਦਾਰ ਬੁਲਾਏ। ਹੋਇਆ ਦੇਖੋ ਦੁਕਾਨਦਾਰਾਂ ਦੀ ਸਹਿਮਤੀ ਨਾਲ ਹੀ ਆ। ਉਹਨਾਂ ਨੇ ਸਾਨੂੰ ਵਧੀਆ ਕਿਹਾ ਵੀ ਚਲੋ ਅਸੀਂ ਤੁਹਾਡੇ ਨਾਲ ਆ। ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਜੋ ਵੀ ਨਵੀਆਂ ਪੁਰਾਣੀਆਂ ਪੰਚਾਇਤਾਂ, ਲੰਬੜਦਾਰ ਆ, ਸਾਰਿਆਂ ਨੂੰ ਇਕੱਠੇ ਕਰਕੇ ਪਿੰਡ ਦੇ ਸੁਧਾਰ ਵਾਦੀ ਮੁਹਿੰਮ ਦੇ ਤਹਿਤ ਮਤੇ ਪਾਏ ਨੇ। ਇਹ ਮਤੇ ਪਿੰਡ ਦੀ ਸਹਿਮਤੀ ਨਾਲ ਪਏ ਹਨ।
ਜੀ ਠੀਕ ਹੈ। ਨਹੀਂ, ਬਾਕੀ ਜਿਹੜੇ ਸਟਿੰਗ ਦਾ ਮਤਾ ਪਾਇਆ, ਸਟਿੰਗ ਪਹਿਲਾਂ ਆਪਣੇ ਪਿੰਡ 'ਚ ਕਿੰਨੀ ਕੁ ਵਿਕਦੀ ਸੀ, ਕਿੰਨਾ ਕੁ ਤੁਹਾਨੂੰ ਲੱਗਦਾ ਸੀ ਕਿ ਦੁਕਾਨਾਂ ਤੇ ਕਿੰਨੇ ਕੁ ਜਿਹੜੇ ਨੌਜਵਾਨ ਨੇ ਇਹਨੂੰ ਪੀਂਦੇ ਨੇ ਲੈ ਕੇ?
ਦੁਕਾਨਾਂ ਵਾਲਿਆਂ ਦੇ ਦੱਸਣ ਦੇ ਮੁਤਾਬਕ ਕਿ ਉਹ ਕਹਿੰਦੇ ਵੀ ਸਾਡੀ ਅੱਸੀ ਪਰਸੈਂਟ ਸਟਿੰਗ ਵਿਕਦੀ ਤੀ, ਵੀਹ ਕੁ ਪਰਸੈਂਟ ਜਿਹੜੀ ਆਪਣੀ ਸੌਫਟ ਡਰਿੰਕ ਆ ਉਹ ਵਿਕਦੀ ਤੀ, ਵਿਕਦੀ ਜ਼ਿਆਦਾ ਸਟਿੰਗ ਤੀਗੀ।
ਠੀਕ ਹੈ।
ਬਾਕੀ ਇਹ ਜਿਵੇਂ ਛੋਟੇ ਬੱਚੇ ਨੇ ਉਹਨਾਂ ਲਈ ਬਹੁਤ ਜ਼ਿਆਦਾ ਖਤਰਨਾਕ ਹੈ।
ਹੂੰ
ਮੇਰਾ ਖੁਦ ਦਾ ਭਾਣਜਾ ਦਸ ਕੁ ਸਾਲਾਂ ਦਾ ਹੈਗਾ, ਉਹ ਜਦ ਸਾਡੇ ਉਰੇ ਆ ਜਾਂਦਾ ਹੈਗਾ ਤਾਂ ਉਹ ਕਹਿੰਦਾ ਮਾਮਾ ਮੈਂ ਸਟਿੰਗ ਪੀ ਰਿਹਾ ਸੀ।
ਜੀ।
ਉਹਨੂੰ ਕਈ ਵਾਰ ਰੋਕਦੇ ਵੀ ਆ, ਉਹ ਕਹਿੰਦਾ ਮਾਮਾ ਇਹ ਵਧੀਆ ਬਹੁਤ ਆ,
ਹੂੰ ਹੂੰ ਠੀਕ ਹੈ, ਜਾਣੀ ਕਿ ਟੇਸਟ ਵਧੀਆ ਲੱਗਦਾ ਬੱਚਿਆਂ ਨੂੰ।
ਟੇਸਟ ਵਧੀਆ ਲੱਗਦਾ ਹੈਗਾ।
ਠੀਕ ਹੈ।
ਉਹਦੇ ਕਰਕੇ ਬਾਕੀ ਅਸੀਂ ਜਦ ਸਵੇਰੇ ਸਾਡੀਆਂ ਜਿਹੜੀਆਂ ਪਿੰਡ ਦੀਆਂ ਦੁਕਾਨਾਂ ਨੇ ਰੋਡ ਦੇ ਉੱਪਰ ਹੀ ਨੇ, ਜਦ ਲੰਘਦੇ ਹਾਂ ਛੋਟੇ ਛੋਟੇ ਬੱਚਿਆਂ ਲਵੇ ਉਹਨਾਂ ਦੇ ਹੱਥਾਂ 'ਚ ਸਟਿੰਗ ਹੁੰਦੀ ਆ, ਜੋ ਕਿ ਮਾਹਿਰ ਡਾਕਟਰ ਨੇ ਜਿਹੜੇ ਉਹ ਦੱਸਦੇ ਨੇ ਵੀ ਜਿਹੜੀ ਸਟਿੰਗ ਆ ਇਹ ਬਹੁਤ ਘਾਤਕ ਨਸ਼ਾ ਹੈਗਾ ਬੱਚਿਆਂ ਲਈ।
ਹੂੰ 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 ਹੂੰ
ਬਾਕੀ ਜਿਹੜੇ ਕੋਈ ਆਪਣੇ ਨਸ਼ੇ ਦਾ ਸੇਵਨ ਕਰਦੇ ਨੇ, ਜਿਹੜੇ ਆ ਪ੍ਰੈਗਾ ਜਾਂ ਸਨੇਚਰ ਕੈਪਸੂਲ ਨੇ, ਉਹਨਾਂ ਨੂੰ ਖੋਲ੍ਹ ਕੇ ਇਹਦੇ ਵਿੱਚ ਪਾਉਂਦੇ ਨੇ ਦੋ।
ਹੂੰ ਹੂੰ ਠੀਕ ਹੈ।
ਉਹ ਕਹਿੰਦੇ ਜਾਂ ਦੋ ਕੈਪਸੂਲ ਪਾ ਕੇ ਸਾਰਾ ਦਿਨ ਵਧੀਆ ਖਿੜਿਆ ਰਹਿੰਦਾ ਸਰੀਰ।
ਠੀਕ ਹੈ। ਅੱਛਾ, ਉਹ ਨਸ਼ੇ 'ਚ ਵੀ ਯੂਜ਼ ਕਰਦੇ ਨੇ ਇਹਨਾਂ ਨੂੰ ਜਿਹੜੇ ਕਰਨ ਵਾਲੇ ਨੇ।
ਕਰਦੇ ਨੇ ਜੀ।
ਠੀਕ ਹੈ।
ਪਿੰਡ 'ਚ ਦੇਖੋ ਚੰਗੇ ਮਾੜੇ ਬੰਦੇ ਲਵੇ, ਹਰੇਕ ਬੰਦੇ ਲਵੇ ਉੱਠਦੇ ਬੈਠਦੇ ਆ, ਹਰੇਕ ਜਦੋਂ ਗੱਲਾਂ ਚੱਲਦੀਆਂ ਨੇ, ਉਹਨੂੰ ਦੇਖ ਕੇ ਸਾਡੀ ਜਿਹੜੀ ਪੰਚਾਇਤ ਆ, ਨੌਜਵਾਨ ਪੰਚਾਇਤ ਆ, ਨਸ਼ਾ ਰਹਿਤ ਪੰਚਾਇਤ ਆ ਉਹ।
ਠੀਕ ਹੈ, ਠੀਕ ਹੈ। ਬਾਕੀ ਸਰਪੰਚ ਸਾਹਿਬ, ਕਿੰਨੀਆਂ ਕੁ ਦੁਕਾਨਾਂ ਨੇ ਤੁਹਾਡੇ ਪਿੰਡ ਦੀਆਂ ਜਿੱਥੇ ਪਹਿਲਾਂ ਇਹ ਜਿਹੜੇ ਐਨਰਜੀ ਡਰਿੰਕ ਤੇ ਇਹ ਵਿਕਦੇ ਤੇ?
ਸਾਡੇ ਪਿੰਡ 'ਚ ਤਕਰੀਬਨ ਕਰਿਆਨੇ ਦੀਆਂ ਵੀਹ ਪੱਚੀ ਦੁਕਾਨਾਂ ਨੇ ਜਿਨ੍ਹਾਂ ਤੇ ਜ਼ਿਆਦਾਤਰ ਆਪਣੇ ਸਟਿੰਗ ਆ ਜਿਹੜੀ ਇਹੀ ਵਿਕਦੀ ਤੀ।
ਜੀ,
ਬਾਕੀ ਜਿਹੜੀਆਂ ਹੋਰ ਵੀ ਐਨਰਜੀ ਡਰਿੰਕਾਂ ਨੇ, ਜਿਵੇਂ ਰੈੱਡ ਬੁੱਲ ਹੋ ਗਈ, ਹਿੱਲ ਹੋ ਗਈ, ਦੁਕਾਨਦਾਰਾਂ ਨੂੰ ਉਹ ਵੀ ਬੇਨਤੀ ਕਰਿਆ ਵੀ ਉਹ ਵੀ ਨਾ ਵੇਚੋ।
ਠੀਕ ਹੈ।
ਤੁਸੀਂ ਕਿਸੇ ਵੀ ਦੁਕਾਨ ਤੇ ਜਾ ਕੇ ਲਾਈਵ ਕਵਰਿੰਗ ਕਰ ਸਕਦੇ ਹੋ।
ਠੀਕ ਹੈ।
ਹਾਂ, ਐ ਨਹੀਂ।
ਬਿਲਕੁਲ ਬਿਲਕੁਲ। ਬਾਕੀ ਜਦੋਂ ਤੁਸੀਂ ਇਹ ਮਤਾ ਪਾਇਆ, ਮਤਾ ਲਿਆਂਦਾ, ਕਈ ਵਾਰੀ ਜਿਵੇਂ ਵੀਹ ਪੱਚੀ ਦੁਕਾਨਦਾਰਾਂ ਦੀ ਗੱਲ ਕਰਦੇ ਹੋ, ਕਈ ਵਾਰੀ ਦੁਕਾਨਦਾਰ ਹੁੰਦੇ ਨੇ, ਕਈ ਦੁਕਾਨਦਾਰ ਹਰਖ ਕਰਦੇ ਨੇ ਕਿ ਸਾਡੇ ਢਿੱਡ ਤੇ ਲੱਤ ਕਿਉਂ ਮਾਰਦੇ ਹੋ ਜੀ, ਸਾਡੀ ਤਾਂ ਇਹੀ ਡਰਿੰਕ ਵਿਕਦੀ ਆ, ਕੋਈ ਐਵੇਂ ਦੀ ਗੱਲਬਾਤ ਤਾਂ ਨਹੀਂ ਕਰੀ?
ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਸਾਰੇ ਦੁਕਾਨਾਂ ਵਾਲਿਆਂ ਦਾ ਵਧੀਆ ਰਿਸਪੌਂਸ ਆ।
ਜੀ।
ਹੱਸਦੇ ਹੱਸਦੇ ਉਹਨਾਂ ਨੇ ਸਾਨੂੰ ਰਿਸਪੌਂਸ ਦਿੱਤਾ ਹੈਗਾ, ਕੋਈ ਦੁਖੀ ਹੋ ਕੇ ਰਿਸਪੌਂਸ ਨਹੀਂ ਦਿੱਤਾ।
ਹੂੰ, ਠੀਕ ਹੈ।
ਬਾਕੀ ਚਲੋ ਸਟਿੰਗ ਹੀ ਬੰਦ ਕਰਾਈ ਆ ਅਸੀਂ ਨੇ।
ਠੀਕ ਹੈ।
ਉਹ ਕਹਿੰਦੇ ਤੁਹਾਡੀ ਗੱਲ ਸਿਰ ਮੱਥੇ ਆ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਚੈੱਕ ਵੀ ਕਰਿਆ ਕਦੇ ਦੁਕਾਨਾਂ ਤੇ ਜਾ ਕੇ ਜਾਂ ਚੈੱਕ ਕਰਵਾਇਆ ਕਿਸੇ ਨੂੰ ਵੀ ਦੇਖੋ ਵੀ ਕੋਈ ਵੇਚਦਾ ਤਾਂ ਨਹੀਂ ਹੈਗਾ?
ਰੋਜ਼ ਹੀ ਕਰਦੇ ਆ ਜੀ, ਬੰਦੇ ਭੇਜਦੇ ਆ ਜਿਹੜਾ ਜ਼ਿਆਦਾ ਇਹਦਾ ਸੇਵਨ ਕਰਦੇ ਨੇ, ਵੀ ਕਿਸੇ ਨਾ ਕਿਸੇ ਬਹਾਨੇ ਕਿਸੇ ਦੁਕਾਨਦਾਰ ਲਵੋ, ਕੋਈ ਚੋਰੀ ਛਿਪੇ ਵੇਚਦਾ ਉਹਦਾ ਪਤਾ ਲੱਗੇ। ਪਰ ਤਕਰੀਬਨ ਇੱਕ ਮਹੀਨਾ ਹੋਣ ਵਾਲਾ ਜੇ ਤੱਕ ਕੋਈ ਇਹੋ ਜਿਹੀ ਗੱਲਬਾਤ ਆਈ ਨਹੀਂ ਹੈਗੀ।
ਠੀਕ ਹੈ।
ਐ ਨਹੀਂ ਹੈਗਾ ਜੀ, ਕਈ ਵਾਰ ਨਾ ਆਪਾਂ ਮਤੇ ਪਾ ਕੇ ਕਾਗਜ਼ਾਂ ਛੱਡ ਦਿੰਦੇ ਆ, ਉਹ ਤੋਂ ਬਾਅਦ ਆਪਾਂ ਗੌਰ ਨਹੀਂ ਕਰਦੇ, ਉਹ ਗੱਲ ਨਹੀਂ ਹੈਗੀ।
ਬਿਲਕੁਲ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਰਦਾਰ ਅਵਤਾਰ ਸਿੰਘ ਜੀ।
ਅੱਛਾ, ਅਵਤਾਰ ਸਿੰਘ ਜੀ, ਠੀਕ ਹੈ ਜੀ, ਮੈਂਬਰੋਂ ਤੁਸੀਂ, ਪੰਚਾਇਤ ਮੈਂਬਰੋਂ ਤੇ ਮਤੇ ਪਾਏ ਨੇ ਤੁਸੀਂ ਸਾਰੀ ਸਹਿਮਤੀ ਨਾਲ।
ਮੈਂਬਰ ਪੰਚ।
ਸਭ ਤੋਂ ਪਹਿਲਾਂ ਮਤਾ ਐਨਰਜੀ ਡਰਿੰਕ ਦਾ ਕਿਵੇਂ ਲੱਗਿਆ? ਤੁਹਾਡੇ ਵੀ ਮਨ ਚ ਆਉਂਦੀਆਂ ਦੀਆਂ ਗੱਲਾਂ ਬਾਤਾਂ ਵੀ ਇਹ ਤਾਂ ਖਤਰਨਾਕ ਆ, ਕਿਉਂਕਿ ਤੁਸੀਂ ਦੇਖਦੇ ਹੋ ਜਿਹੜੀ ਨਵੀਂ ਪਨੀਰੀ ਆ, ਕਹਿੰਦੇ ਪੀਂਦੀ ਉਹ ਬਹੁਤ ਸੀ।
ਇਹ ਹੋਰ ਹੈ ਜੀ, ਜਦੋਂ ਅਸੀਂ ਉਰਾਂ ਪਰਾਂ ਜਾਂਦੇ ਜਾਂ ਜਿਹੜੇ ਤੁਹਾਡੇ ਸਕੂਲ ਦੇ ਸਾਡੇ ਸਕੂਲ ਦੇ ਸਾਡੇ ਤੁੰਗਾ ਭਰੂਰ ਸਾਡੇ ਜਿਹੜੇ ਉਰੋਂ ਜਵਾਕ ਲੰਘਦੇ ਨੇ, ਉਰੋਂ ਦੀ ਲੈ ਕੇ ਜਦੋਂ ਪੀਂਦੇ ਨੇ, ਸਾਨੂੰ ਬਹੁਤ ਮਹਿਸੂਸ ਹੋਇਆ ਵੀ ਐਂ ਕਰਕੇ ਇਹ 'ਚ ਨਸ਼ੇ ਕਰਕੇ ਇਹ ਪੀਂਦੇ ਨੇ ਜਵਾਕ। ਉਹਦੀ ਰੀਸ ਨਾਲ ਛੋਟੇ ਛੋਟੇ ਬੱਚੇ ਜਿਹੜੇ ਹੋਰ ਆਉਂਦੇ ਨੇ ਉਹ ਨਾਲ ਲੱਗ ਕੇ ਉਦੋਂ ਜਾਂਦੇ ਨੇ, ਕਿੱਕ ਮਾਰੀ ਮੋਟਰਸਾਈਕਲ ਤੇ ਮੂੰਹ 'ਚ ਜਾਂਦੇ ਪੀਂਦੇ ਪੀਂਦੇ ਪੀ ਜਾਂਦੇ। ਇਹਦੇ ਕਰਕੇ ਅਸੀਂ ਜੋ ਸਾਡੀ ਪੰਚਾਇਤ ਨੇ ਜੋ ਫੈਸਲਾ ਲੈਤਾ ਸੀ, ਇੱਕ ਦਿਨ ਇਕੱਠ ਕਰਿਆ ਪੰਚਾਇਤ ਦਾ। ਉਦੋਂ ਬਾਅਦ ਅਸੀਂ ਸਾਰੀਆਂ ਦੋਏ ਨਵੀਆਂ ਪੁਰਾਣੀਆਂ ਪੰਚਾਇਤਾਂ ਤੇ ਨੰਬਰਦਾਰਾਂ ਨੂੰ ਇਕੱਠ ਕਰਕੇ ਸਾਰਿਆਂ ਨੂੰ ਇਹ ਪੁੱਛ ਕੇ ਵੀ ਆਹ ਆਪਾਂ ਮਤੇ ਪਾਉਣੇ ਨੇ, ਵੀ ਇਹ ਕਹਿੰਦੇ ਵੀ ਇਹ ਸ਼ਲਾਘਾਯੋਗ ਹੈ। ਹਰੇਕ ਬੰਦੇ ਨੇ ਸਾਨੂੰ ਸਹਿਮਤੀ ਦਿੱਤੀ, ਹਰੇਕ ਸਾਡੇ ਨਾਲ ਬੱਚਾ ਬੱਚਾ ਸਾਡੇ ਨਾਲ ਪਿੰਡ ਦਾ ਹੈਗਾ, ਹਰੇਕ ਬੰਦੇ ਨੇ ਇਹੀ ਕਿਹਾ ਵੀ ਬਹੁਤ ਸ਼ਲਾਘਾਯੋਗ ਕੰਮ ਕਰ ਸ਼ਲਾਘਾਯੋਗ ਕੰਮ ਕਰ ਰਹੇ
ਠੀਕ ਹੈ, ਠੀਕ ਹੈ, ਬਿਲਕੁਲ। ਬਾਕੀ ਉਸ ਤੋਂ ਬਾਅਦ ਦੁਕਾਨਦਾਰਾਂ ਨੇ ਵੀ ਸਾਥ ਦਿੱਤਾ ਤੁਹਾਡਾ?
ਦੁਕਾਨਦਾਰਾਂ ਨੇ ਸਾਨੂੰ ਇੰਨਾ ਸਾਥ ਦਿੱਤਾ, ਤੂੰ ਜਿੰਨਾ ਕਹਿੰਦੇ ਵੀ ਅਸੀਂ ਨਗਰ ਨਾਲ ਤੇ ਪੰਚਾਇਤ ਨਾਲ ਮਿਲ ਕੇ ਮਿਲ ਕੇ ਚੱਲਾਂਗੇ, ਜੋ ਤੁਹਾਡਾ ਫੈਸਲਾ ਸਾਡੇ ਸਿਰ ਮੱਥੇ।
ਠੀਕ ਹੈ। ਇੱਕ ਦੂਜੇ ਨੰਬਰ ਦਾ ਮਤਾ ਅਸੀਂ ਦੇਖ ਰਹੇ ਸੀ ਕਿ ਉਹ ਮਤਾ ਵੀ ਤੁਸੀਂ ਨਸ਼ਿਆਂ ਵਿਰੁੱਧ ਪਾਇਆ ਕਿ ਨਸ਼ੇ 'ਚ ਜਿਹੜੇ ਦੀ ਕੋਈ ਗਵਾਹੀ ਦਊਗਾ ਕਿ ਉਹਦੇ ਅਸੀਂ ਵਿਰੁੱਧ ਹਾਂ, ਮਤਲਬ ਪਿੰਡ ਦਾ ਕੋਈ ਗਵਾਹੀ ਦਿੰਦਾ ਹੀ ਨਹੀਂ।
ਉਹਦੇ ਤਾਂ ਅਸੀਂ ਇੰਨੇ ਜ਼ਿਆਦਾ ਵਿਰੁੱਧ ਹਾਂ ਜੀ, ਕੋਈ ਵੀ ਸਾਡਾ ਮੈਂਬਰ ਪੰਚਾਇਤ ਮੈਂਬਰ ਜਾਂ ਸਾਡਾ ਨੰਬਰਦਾਰ ਕਿਸੇ ਤੇ ਵੀ ਨਸ਼ੇ ਵਾਲੇ ਨੂੰ ਜਾਂ ਕੋਈ ਛਡਾਉਣ ਜਾਊਗਾ ਤੇ ਕੋਈ ਜ਼ਮਾਨਤ ਲੈ ਕੇ ਜਾਊਗਾ, ਅਸੀਂ ਉਹਦਾ ਬਾਈਕਾਟ ਕਰਕੇ ਅਸੀਂ ਪਹਿਲੇ ਦਿਨ ਤੋਂ ਹੀ ਪਿੰਡ 'ਚ ਇਹ ਫੈਸਲਾ ਸਾਡਾ ਮਨਜ਼ੂਰ ਕਰਤਾ ਵੀ ਅਸੀਂ ਕਿਸੇ ਦੀ ਵੀ ਗਵਾਹੀ ਨਾ ਅਸੀਂ ਨੰਬਰਦਾਰ ਵੱਲੋਂ, ਨਾ ਸਾਡੇ ਪੰਚਾਇਤ ਮੈਂਬਰ ਦਾ ਕੋਈ ਗਵਾਹੀ ਦੇਣ ਨਹੀਂ ਜਾਊਗਾ।
ਮੈਂਬਰ ਸਾਹਿਬ, ਵੈਸੇ ਪਿੰਡਾਂ 'ਚ ਬਹੁਤ ਕੁਝ ਹੁੰਦਾ, ਕਹਿੰਦੇ ਆ ਵੀ ਗਵਾਹੀ ਨਹੀਂ ਆਪਾਂ ਦਿੰਦੇ। ਵੈਸੇ ਤੁਹਾਡਾ ਵੱਡਾ ਪਿੰਡ ਆ, ਤੁਹਾਡੇ ਪਿੰਡ ਨਸ਼ਾ ਕਿੰਨਾ ਕੁ ਹੈਗਾ? ਨਸ਼ਾ
ਨਸ਼ਾ ਸਾਡੇ ਹੈਗਾ ਨਹੀਂ ਤੀ ਹੈਗਾ ਜੀ, ਸਾਡੇ ਵਿੱਚ ਵਿੱਚ ਹੈਗਾ ਸੀਗਾ, ਅਸੀਂ ਉਹ ਵੀ ਕਵਰ ਕਰ ਲਿਆ।
ਠੀਕ ਹੈ।
ਉਹ ਵੀ ਅਸੀਂ ਲੋਕ ਇੰਨੇ ਫੜਾਤੇ ਤੇ ਜੋ ਹੈਗੇ ਤੇ ਦੋ ਚਾਰ ਬੰਦੇ ਅਸੀਂ ਫੜਾ ਕੇ ਉਹਨਾਂ ਨੂੰ ਵੀ ਅਸੀਂ ਇੰਨੀ ਕਰਤਾ ਅਹਿਸਾਸ ਕਰਾਤਾ ਵੀ ਸਾਡਾ ਕੋਈ ਬੰਦਾ ਨੂੰ ਛਡਾਉਣ ਨਹੀਂ ਗਿਆ।
ਠੀਕ ਹੈ।
ਕੋਈ ਬੰਦਾ ਚੋਰੀ ਕਰਦਾ, ਕੋਈ ਬੰਦਾ ਨਸ਼ਾ ਵੇਚਦਾ ਜਾਂ ਕੋਈ ਫੜਿਆ ਕਰਦਾ, ਅਸੀਂ ਕਿਸੇ ਦੇ ਮਗਰ ਨਹੀਂ ਜਾਂਦਾ।
ਠੀਕ ਹੈ।
ਹਾਂ, ਇਹ ਸਾਡਾ ਪੰਚਾਇਤ ਦਾ ਫੈਸਲਾ ਹੈ, ਕੋਈ ਵੀ ਸਾਡਾ ਮੈਂਬਰ ਜਾਂਦਾ ਵੀ ਨਹੀਂ।
ਠੀਕ ਹੈ।
ਹਾਂ।
ਅੱਛਾ, ਹੁਣ ਜਾਣੀ ਕਿ ਨਸ਼ਾ ਬਿਲਕੁਲ ਨਹੀਂ ਵਿਕਦਾ ਤੁਹਾਡੇ ਪਿੰਡ ਤੇ, ਕੋਈ ਨਸ਼ੇ ਕਰਨ ਵਾਲਾ ਵੀ ਕੋਈ
ਵਾਲਾ ਵੀ ਨਹੀਂ ਹੈਗਾ ਜੀ, ਸਾਡੇ ਵੇਚਣ ਵਾਲਾ ਵੀ ਨਹੀਂ ਹੈਗਾ ਜੀ।
ਠੀਕ ਹੈ।
ਹਾਂ, ਕੰਟਰੋਲ ਅਸੀਂ ਕਰਤਾ ਜੀ, ਪੂਰਾ ਜ਼ਿਆਦਾ ਕੰਟਰੋਲ ਹੈ ਸਾਡੀ ਪੰਚਾਇਤ ਦਾ, ਫੁੱਲ ਜ਼ਿਆਦਾ ਅਸੀਂ ਮਦਦ ਕਰਦੇ ਹਾਂ।
ਇਹ ਕੰਟਰੋਲ ਕਰਤਾ ਤੁਸੀਂ?
ਸਾਡੇ ਨਾਲ ਨਗਰ ਦਾ ਵੀ ਬਹੁਤ ਵੱਡਾ ਸਾਥ ਹੈ।
ਠੀਕ ਹੈ।
ਹਾਂ, ਜੇ ਕਹੀਏ
ਕਿਹਾ ਇਹ ਜਾਂਦਾ ਜੀ, ਜੇ ਪਿੰਡ 'ਚ ਕੋਈ ਨਸ਼ਾ ਵੇਚਣ ਵਾਲਾ ਨਹੀਂ ਹੁੰਦਾ, ਬਾਹਰੋਂ ਬੰਦੇ ਵੇਚਣ ਵਾਲੇ ਆ ਜਾਂਦੇ ਨੇ, ਉਹਨਾਂ ਨੇ ਦਰਵਾਜ਼ੇ ਖੜ ਕੇ ਵੇਚਤੇ ਜਾਂ ਮੱਲਕ ਦੇ ਨੇ ਕਿਤੇ ਵੇਚਤੇ, ਮਤਲਬ ਚੁੱਪ ਚਪੀਤੇ ਕਰਤੇ ਕੰਮ, ਕੋਈ ਐਵੇਂ ਦੀ ਗੱਲਬਾਤ ਤਾਂ ਨਹੀਂ?
ਉਹ ਵੀ ਸਾਨੂੰ ਨਾਲ ਦੀ ਨਾਲ ਸਾਡੇ ਸਰਪੰਚ ਦਾ ਹਰੇਕ ਮੈਂਬਰ ਨੂੰ ਫੋਨ ਆਉਂਦਾ ਵੀ ਫਲਾਨਾ ਬੰਦਾ ਜੇ ਉੱਥੇ ਫਲਾਨੇ ਸਮੇਂ ਖੜਾ ਸੀਗਾ ਜਾਂ ਵੇਚਣ, ਅਸੀਂ ਨਾਲ ਦੀ ਨਾਲ ਸਾਡੀ ਪੰਚਾਇਤ ਰਿਕਵਰੀ ਕਰਦੀ ਹੈ। ਨਾਲ ਦੀ ਨਾਲ ਅਸੀਂ ਐਸਐਚਓ ਨੂੰ ਨਾਲ ਦੀ ਨਾਲ ਅਸੀਂ ਇਤਲਾਹ ਕਰਦੇ ਵੀ ਫਲਾਨਾ ਬੰਦਾ ਸਾਡੇ ਵੇਚਣ ਆਇਆ।
ਠੀਕ ਹੈ।
ਹਾਂ, ਇਹਦੇ ਨਾਲ ਸਾਡੇ ਪਿੰਡ ਦਾ ਇੰਨਾ ਸਾਥ ਹੈ, ਸਾਡੇ ਬੱਚੇ ਬੱਚੇ ਦਾ ਸਾਥ ਹੈ। ਅਸੀਂ ਐਂ ਕਹਿੰਦੇ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਵੀ ਉਹ ਬਚ ਰਹੇ।
ਇਹਦਾ ਮਤਲਬ ਕੰਟਰੋਲ ਵੀ ਤੁਸੀਂ ਤਾਈਓ ਕਰ ਲਿਆ, ਤੁਸੀਂ ਪੂਰੇ ਪੂਰੀ ਪੰਚਾਇਤ ਲੱਗੀ ਵੀ ਇਹੀ ਕੰਮਾਂ
ਫੁੱਲ ਕੰਮ ਲੱਗੀ ਹੈ ਸਾਡੀ ਪੰਚਾਇਤ। ਸਾਰੀ ਜਿਹੜੀ ਪੰਚਾਇਤ ਹੈ ਉਹਦੇ ਵਿੱਚੋਂ ਮੇਰੀ ਇਹ ਥੋੜੀ ਉਮਰ ਜ਼ਿਆਦੇ ਆ, ਨਹੀਂ ਸਾਰੇ ਜਾਨੀ ਜਿੰਨੀ ਸਾਡੀ ਟੀਮ ਹੈ ਸਾਰੇ ਮੁੰਡੇ ਜੰਗ ਮੁੰਡੇ ਨੇ, ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਹਰ ਇੱਕ ਬੰਦੇ ਦੀ ਰਿਕਵਰੀ ਤੇ ਲੱਗੇ ਹੋਏ ਨੇ। ਬੰਦਾ ਅਗਲਾ ਕਹਿੰਦਾ ਕਿ ਬੰਦਾ ਗਲਤ ਕੰਮ ਨਾ ਕਰਦੀ।
ਠੀਕ ਹੈ।
ਹਾਂਜੀ,
ਬਿਲਕੁਲ ਜੀ। ਇਹ ਆ ਪਿੰਡ ਉਪਲੀ ਦੀ ਪੰਚਾਇਤ, ਜਿਹੜੀ ਨੌਜਵਾਨ ਪੰਚਾਇਤ ਆ ਕੇ ਪਿੰਡ ਦੇ ਵਿੱਚ ਨਸ਼ਾ ਜੇ ਹੈਗਾ ਸੀ ਥੋੜਾ ਬਹੁਤਾ ਉਹ ਅਸੀਂ ਪੂਰਾ ਖਤਮ ਕਰਤਾ, ਤੇ ਜਿਹੜੇ ਮਤੇ ਪਾਏ ਨੇ ਉਹ ਨਸ਼ਿਆਂ ਦੇ ਵਿਰੁੱਧ ਨੇ ਜਾਂ ਜਿਹੜੀਆਂ ਐਨਰਜੀ ਡਰਿੰਕਸ ਨੇ ਉਹਨਾਂ ਦੇ ਵਿਰੁੱਧ ਪਾਏ ਨੇ। ਸੋ ਬਾਈ ਜੀ ਉਰੀ ਪੂਰੀ ਪੰਚਾਇਤ ਸਾਡੇ ਨਾਲ ਆ, ਸਰਪੰਚ ਮੈਂਬਰ ਬਾਈ ਜੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਕੁਲਦੀਪ ਸਿੰਘ ਪੰਚੀ।
ਅੱਛਾ ਕੁਲਦੀਪ ਸਿੰਘ ਜੀ, ਮਤੇ ਅਸੀਂ ਦੇਖਿਆ ਦੋ ਤੇ ਜ਼ਿਕਰ ਕਰ ਲਿਆ, ਹੋਰ ਕਿਹੜੇ ਕਿਹੜੇ ਮਤੇ ਨੇ ਮੇਨ ਜਿਹੜੇ ਤੁਸੀਂ ਵੱਡੇ ਮਤੇ ਪਾਏ ਨੇ ਜਿਹਦੇ ਨਾਲ ਵੀ ਸੁਧਾਰ ਰਹੇ ਪੂਰਾ?
ਜਿਵੇਂ ਕਿ ਵੀਰ ਜੀ ਇੱਕ ਮੈਡੀਕਲ ਦੁਕਾਨਾਂ ਨੇ ਜਿੰਨੀਆਂ ਵੀ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰੀਏ ਕਿ ਜੋ ਸਰਿੰਜਾਂ ਨੇ ਉਹ ਨਾ ਦਿੱਤੀਆਂ ਜਾਣ, ਕਿਉਂਕਿ ਚਿੱਟੇ ਵਾਲੇ ਨੇ ਜਿਹੜੇ ਉਹ ਸਰਿੰਜਾਂ ਦੀ ਵਰਤੋਂ ਕਰਦੇ ਨੇ।
ਠੀਕ ਹੈ।
ਤੇ ਆਪਾਂ ਅਕਸਰ ਟੀਵੀ ਤੇ ਦੇਖਦੇ ਹਾਂ, ਖਬਰਾਂ ਦੇ ਵਿੱਚ ਦੇਖਦੇ ਹਾਂ ਕਿ ਸਰਿੰਜਾਂ ਵਿੱਚ ਹੀ ਰਹਿ ਜਾਂਦੀਆਂ ਨੇ ਤੇ ਮੌਤਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਉਹ ਵੀ ਅਸੀਂ ਉਹਨਾਂ ਨੂੰ ਬੇਨਤੀ ਕਰੀ ਹੈ, ਉਹਨਾਂ ਨੇ ਵੀ ਜਿਹੜਾ ਉਹ ਸਾਡਾ ਸਾਥ ਦੇਣ ਦਾ ਵਾਅਦਾ ਕੀਤਾ।
ਠੀਕ ਹੈ।
ਤੇ ਇੱਕ ਜਿਹੜਾ ਹੋਰ ਅਹਿਮ ਫੈਸਲਾ ਕੀਤਾ ਸੀ, ਜਿਹੜਾ ਸਾਡੇ ਸਮਾਜ ਦੇ ਵਿੱਚ ਅੱਜ ਇੱਕ ਬਹੁਤ ਜ਼ਰੂਰੀ ਵੀ ਸੀ, ਕਿਉਂਕਿ ਸਾਡੇ ਰਿਸ਼ਤਿਆਂ ਦਾ ਬੜਾ ਘਾਣ ਹੋ ਰਿਹਾ ਸੀ। ਪਿੰਡ ਦੇ ਵਿੱਚ ਹੀ ਜਿਹੜਾ ਗੁਆਂਢ ਦੇ ਵਿੱਚ ਹੀ ਵਿਆਹ ਕਰਵਾਏ ਜਾਂਦੇ ਸੀ ਸਾਡੇ ਨੌਜਵਾਨ ਪੀੜ੍ਹੀ, ਤੇ ਉਹਦੇ ਨਾਲ ਸਾਡੇ ਰਿਸ਼ਤਿਆਂ ਦਾ ਘਾਣ ਹੁੰਦਾ ਸੀ। ਉਹ ਵੀ ਸਾਡੇ ਪਿੰਡ ਨੇ, ਸਾਡੇ ਬਜ਼ੁਰਗਾਂ ਨੇ ਬੜੀ ਸਹਿਮਤੀ ਦਿੱਤੀ ਆ, ਨੌਜਵਾਨਾਂ ਨੇ ਵੀ ਸਹਿਮਤੀ ਦਿੱਤੀ ਹੈ ਕਿ ਇਹ ਰਿਸ਼ਤਿਆਂ ਦੇ ਘਾਣ ਨੂੰ ਬਚਾਇਆ ਜਾਵੇ ਅਤੇ ਜਿਹੜਾ ਪਿੰਡ ਦੇ ਵਿੱਚ ਹੀ ਪਿੰਡ ਦਾ ਕੁੜੀ ਮੁੰਡਾ ਆਪਸ ਵਿੱਚ ਵਿਆਹ ਕਰਾਉਂਦੇ ਨੇ ਉਹਨਾਂ ਨੂੰ ਪਿੰਡ 'ਚ ਨਹੀਂ ਰਹਿਣ ਦਿੱਤਾ ਜਾਊ, ਜਾਂ ਕੋਈ ਲਾਗਲੇ ਪਿੰਡ ਦਾ ਕਰਵਾ ਕੇ ਸਾਡੇ ਪਿੰਡ 'ਚ ਆਉਂਦਾ ਤਾਂ ਉਹਨੂੰ ਵੀ ਪਿੰਡ ਦੇ ਵਿੱਚ ਅਸੀਂ ਨਹੀਂ ਰਹਿਣ ਦੇਵਾਂਗੇ, ਉਹਨੂੰ ਸਮਾਜਿਕ ਬਾਈਕਾਟ ਹੈ ਜਿਹੜਾ ਉਹ ਕੀਤਾ ਜਾਣਾ।
ਠੀਕ ਹੈ। ਪਹਿਲਾਂ ਵੈਸੇ ਹੁੰਦਾ ਸੀ ਐਵੇਂ ਦਾ, ਚੱਲਦਾ ਸੀ? ਤੁਹਾਡੇ ਪਿੰਡ ਦੀ ਗੱਲ ਕਰੀਏ ਜੇ, ਐਵੇਂ ਦਾ ਹੋਇਆ ਕਦੇ?
ਇੱਕ ਦੋ ਕੇਸ ਹੋਏ ਨੇ ਜੀ, ਇਸੇ ਕਰਕੇ ਜਿਹੜਾ ਹੈਗਾ ਉਹ ਇੱਕ ਫੈਸਲਾ ਲੈਣਾ ਪਿਆ, ਕਿਉਂਕਿ ਜਦੋਂ ਕੋਈ ਵੀ ਚੀਜ਼ ਕੋਈ ਸਾਹਮਣੇ ਆਉਂਦੀ ਹੈ, ਉਸ ਤੋਂ ਬਾਅਦ ਹੀ ਸਾਨੂੰ ਉਹਦਾ ਜਿਹੜਾ ਹੈਗਾ ਉਹਦਾ ਕੁਛ ਨਾ ਕੁਛ ਹੱਲ ਕਰਨਾ ਪੈਂਦਾ। ਇਸ ਲਈ ਇਸ ਜਿਹੜਾ ਹੋਏ ਨੇ ਤਾਂ ਹੀ ਇਹਦਾ ਜਿਹੜਾ ਹੱਲ ਕਰਨਾ ਪਿਆ।
ਬਿਲਕੁਲ, ਯਾਨੀ ਕਿ ਨੌ ਅਹਿਮ ਮਤੇ। ਫਿਰ ਪਹਿਲਾਂ ਤੁਸੀਂ ਸੋਚ ਵਿਚਾਰ ਕੀਤੀ ਕਿ ਸਮਾਜ ਨੂੰ ਸੁਧਾਰਨ ਲਈ ਕਿਹੜੇ ਕਿਹੜੇ ਮਤੇ ਪਾਏ ਜਾਣ, ਫਿਰ ਉਸ ਤਰੀਕੇ ਨਾਲ ਮਤੇ ਪਾਏ ਨੇ ਸਾਰੇ?
ਹਾਂਜੀ, ਸਾਰੀ ਜਿਹੜੀ ਆ ਨਗਰ ਪੰਚਾਇਤ ਸਾਰੇ ਬੈਠ ਕੇ ਪਹਿਲਾਂ ਜਿਹੜੇ ਮਸਲੇ ਨੇ ਉਹਨਾਂ ਨੂੰ ਵਿਚਾਰਿਆ ਜਾਂਦਾ। ਉਸ ਤੋਂ ਬਾਅਦ ਅਸੀਂ ਜਿਵੇਂ ਜਿਵੇਂ ਸਾਡਾ ਖੇਤਰ ਆ, ਜਿੰਨਾ ਕੁ ਔਰਾ ਸਾਡਾ, ਅਸੀਂ ਉਹਦੇ ਵਿੱਚ ਵਿਚਾਰ ਕਰਕੇ ਸਾਰੀ ਸੰਗਤ ਨਾਲ ਵਿਚਾਰ ਕੀਤਾ, ਲੋਕਾਂ ਨਾਲ ਵਿਚਾਰ ਕੀਤਾ ਕਿ ਇੱਦਾਂ ਦੇ ਮਤੇ ਆਪਾਂ ਨੂੰ ਕਿਵੇਂ ਲੱਗਦੇ ਨੇ, ਠੀਕ ਲੱਗਦੇ ਨੇ, ਤਾਂ ਉਹਨਾਂ ਸਾਰਿਆਂ ਦਾ ਇਕੱਠ ਕੀਤਾ ਗਿਆ। ਜਿਵੇਂ ਕਿ ਆਪਾਂ ਸਟਿੰਗ ਨੂੰ ਲੈ ਲਈਏ, ਸਾਰੇ ਦੁਕਾਨਦਾਰ ਨੇ ਜਿਹੜੇ, ਇਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸਾਰਿਆਂ ਨੇ। ਇਹਨਾਂ ਨੇ ਸਾਨੂੰ ਦੱਸਿਆ ਕਿ ਜਿਹੜਾ ਹੈਗਾ ਸਟਿੰਗ ਹੈ ਉਹ ਬਹੁਤ ਜ਼ਿਆਦਾ ਮਾਤਰਾ 'ਚ ਵਿਕ ਰਹੀ ਹੈ ਅਤੇ ਜਿਹੜੇ ਛੋਟੇ ਬੱਚੇ ਨੇ ਉਹ ਜ਼ਿਆਦਾ ਜਿਹੜਾ ਇਹਦਾ ਸੇਵਨ ਕਰ ਰਹੇ ਨੇ, ਕਿਉਂਕਿ ਇਹਦੇ ਵਿੱਚ ਜਿਹੜਾ ਇੱਕ ਕੈਫੀਨ ਨਾਮ ਦਾ ਸਾਲਟ ਹੈ ਉਹ ਜਿਹੜਾ ਸਾਡੀਆਂ ਆਉਣ ਵਾਲੀਆਂ ਨਸਲਾਂ ਸ ਉਹਨਾਂ ਨੂੰ ਖਤਮ ਕਰ ਰਿਹਾ। ਕਿਉਂਕਿ ਅੱਜ ਆਪਾਂ ਦੇਖਦੇ ਹਾਂ ਕਿ ਜਗ੍ਹਾ ਜਗ੍ਹਾ 'ਤੇ ਜਿਹੜਾ ਹੈਗਾ ਡੁਪਲੀਕੇਟ ਗਰਭ ਧਾਰਨ ਇਹ ਸੈਂਟਰ ਬਹੁਤ ਜ਼ਿਆਦਾ ਖੁੱਲ੍ਹੇ ਨੇ। ਇਹ ਪੰਜਾਬ ਦੀ ਇੱਕ ਨਸਲ ਕੁਸ਼ੀ ਹੈ, ਉਹਨੂੰ ਬਚਾਉਣ ਦੇ ਲਈ ਇਹ ਜਿਹੜੇ ਇਹੋ ਜਿਹੇ ਕਦਮ ਨੇ ਚੱਕਣੇ ਨੇ ਉਹ ਬਹੁਤ ਜ਼ਰੂਰੀ।
ਬਿਲਕੁਲ, ਤੁਹਾਡੇ ਪਿੰਡ ਨੇ, ਤੁਸੀਂ ਪੰਚਾਇਤ ਨੇ ਇਕੱਠੀ ਹੋ ਕੇ ਇਹ ਕਦਮ ਚੁੱਕੇ ਨੇ, ਤੁਹਾਨੂੰ ਕੀ ਲੱਗਦਾ ਕਿ ਹੋਰ ਵੀ ਪਿੰਡਾਂ ਨੂੰ ਇਹ ਕਦਮ ਚੁੱਕਣੇ ਚਾਹੀਦੇ ਨੇ? ਕਿਉਂਕਿ ਜੇ ਬਾਈਕਾਟ ਪੂਰਾ ਹੋਵੇ ਤਾਂ, ਕਿਉਂਕਿ ਹੁਣ ਤੁਸੀਂ ਪੱਚੀ ਦੁਕਾਨਾਂ 'ਚ ਬੰਦ ਕਰਤਾ, ਸੰਗਰੂਰ ਨੇੜੇ ਆ, ਉੱਥੋਂ ਖਰੀਦਦਾਰੀ ਹੋਈ ਜਾਊਗੀ ਜਿਹਨੇ ਪੀਣਾ ਹੋਊਗਾ, ਜਾਂ ਹੋਰ ਆਲੇ ਦੁਆਲੇ ਪਿੰਡਾਂ 'ਚ ਹੋਈ ਜਾਊ, ਵੀ ਬਿਲਕੁਲ ਬਲੌਕ ਹੋਣਾ ਚਾਹੀਦਾ ਇਹ?
ਮੇਰੇ ਖਿਆਲ ਦੇ ਵਿੱਚ ਜੇ ਮੈਂ ਗਲਤ ਨਾ ਹੋਵਾਂ ਤਾਂ ਸਾਡੇ ਜਿਹੜੇ ਸਿਹਤ ਮੰਤਰੀ ਨੇ ਉਹਨਾਂ ਨੇ ਵੀ ਬਿਆਨ ਦਿੱਤਾ ਇਹਦੇ ਬਾਰੇ ਦੇ ਵਿੱਚ, ਹੋ ਸਕਦਾ ਥੋੜ੍ਹੇ ਟਾਈਮ ਦੇ ਵਿੱਚ ਬੰਦ ਹੋ ਜੇ, ਪਰ ਪਹਿਲਾਂ ਸਾਨੂੰ ਲੋੜ ਹੈ ਸਾਨੂੰ ਆਪਣੇ ਘਰ ਬਚਾਉਣ ਦੀ। ਜੇਕਰ ਅਸੀਂ ਆਪਣਾ ਘਰ ਬਚਾ ਸਕਦੇ ਹਾਂ ਤਾਂ ਇੱਦਾਂ ਹੀ ਸਾਰੇ ਆਪਾਂ ਬਚਾ ਸਕਦੇ ਹਾਂ। ਤਾਂ ਅਸੀਂ ਤਾਂ ਸਾਡੇ ਲਾਗਲੇ ਪਿੰਡਾਂ ਨੂੰ ਵੀ ਜ਼ਰੂਰ ਬੇਨਤੀ ਕੀਤੀ ਹੈ ਵੀ ਆਪਾਂ ਸਾਰੇ ਰਲ ਕੇ ਆਪੋ ਆਪਣਾ ਜਿਹੜਾ ਆਪਾਂ ਸਰਕਾਰ ਦੇ ਮੂੰਹ ਵੱਲ ਨਾ ਦੇਖੀਏ, ਆਪਣਾ ਫਰਜ਼ ਸਮਝ ਕੇ ਵੀ ਆਪਾਂ ਜਿਹੜਾ ਜਿੰਨਾ ਕੁ ਆਪਾਂ ਨੂੰ ਦਿਖਦਾ, ਜੋ ਵੀ ਨਸ਼ੇ ਦੇ ਤੌਰ 'ਤੇ ਦਿਖਦਾ, ਉਹਨੂੰ ਆਪਾਂ ਬੰਦ ਕਰੀਏ ਅਤੇ ਆਪੋ ਆਪਣੇ ਪਿੰਡਾਂ ਦੇ ਵਿੱਚ ਮਤੇ ਪਾ ਕੇ ਜ਼ਰੂਰ ਨਿਊਜ਼ ਚੈਨਲਾਂ 'ਤੇ ਜ਼ਰੂਰ ਤੁਸੀਂ ਸਾਰੇ ਜਿਹੜਾ ਉਹ ਖਬਰ ਲਵਾਓ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਵੀ ਜਿਹੜੀ ਹੈ ਉਹ ਇਹ ਗੱਲ ਪਹੁੰਚ ਸਕੇ।
ਬਿਲਕੁਲ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਹਰਜੀਤ ਸਿੰਘ ਜੀ।
ਅੱਛਾ, ਹਰਜੀਤ ਸਿੰਘ ਜੀ, ਮੈਂਬਰ ਹੋ, ਪੰਚਾਇਤ ਮੈਂਬਰ ਤੁਸੀਂ?
ਨਹੀਂ ਜੀ, ਮੈਂ ਹਾਂ, ਪਿੰਡ ਵਾਸੀ।
ਪਿੰਡ ਵਾਸੀ ਹੋ? ਠੀਕ ਹੈ ਜੀ। ਕੀ ਲੱਗਦਾ ਪੰਚਾਇਤ ਨੇ ਮਤੇ ਪਾਏ ਨੇ, ਨੌ ਮਤੇ ਨੇ ਜੀ, ਅਹਿਮ ਮਤੇ ਨੇ, ਕਿਵੇਂ ਲੱਗਿਆ? ਪੂਰਾ ਸਹਿਯੋਗ ਦਿੱਤਾ ਪਿੰਡ ਨੇ?
ਪੂਰਾ ਪੂਰਾ ਪਿੰਡ ਨੇ ਸਹਿਯੋਗ ਦਿੱਤਾ ਜੀ, ਬਹੁਤ ਜ਼ਿਆਦਾ। ਜਿਹੜਾ ਇਹ ਉਪਰਾਲਾ ਬਹੁਤ ਵਧੀਆ ਹੈ, ਸ਼ਲਾਘਾਯੋਗ ਆ। ਪੰਚਾਇਤ ਦੇ ਨਾਲ ਅਸੀਂ ਸਹਿਮਤ, ਪਿੰਡ ਵਾਲੇ ਵੀ ਸਾਰੇ। ਅੱਗੇ ਕੀ ਸੀਗਾ, ਛੋਟੇ ਛੋਟੇ ਬੱਚੇ ਜਾ ਕੇ ਇੱਥੋਂ ਲੈ ਲੈਂਦੇ ਸਟਰਿੰਗਾਂ, ਜਾ ਕੇ ਖੇਤ 'ਚ ਬੈਠ ਕੇ ਪੀਂਦੇ ਬਹੁਤ। ਮਾਂ ਬਾਪ ਐ ਨਹੀਂ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਉਹ ਸਟਰਿੰਗ ਹੀ ਹੈ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਨਸ਼ਾ। ਪਰ ਬਾਅਦ 'ਚ ਹੁਣ ਜਦੋਂ ਸਭ ਨੂੰ ਪਤਾ ਚੱਲ ਗਿਆ ਤਾਂ ਹੁਣ ਹਰ ਇੱਕ ਇਹ ਮਾਂ ਬਾਪ ਇਹ ਕਹਿੰਦਾ ਸਾਡੇ ਬੱਚਾ ਸੁਧਰ ਗਿਆ, ਨਹੀਂ ਤੇ ਤੋਂ ਅੱਗੇ ਵਧ ਜਾਂਦਾ ਹੈ ਹੋਰ ਨਸ਼ਿਆਂ ਤੇ।
ਠੀਕ ਹੈ।
ਇਸ ਕਰਕੇ ਬਹੁਤ ਉਪਰਾਲਾ ਜਿਹੜਾ ਪੰਚਾਇਤ ਨੇ ਬੜਾ ਵਧੀਆ ਉਪਰਾਲਾ ਕਰਿਆ, ਅਸੀਂ ਇਹਨਾਂ ਦੀ ਬਹੁਤ ਜ਼ਿਆਦਾ ਸਹਿਯੋਗ ਕਰਦੇ ਹਾਂ।
ਠੀਕ ਹੈ। ਬਾਕੀ ਕੀ ਲੱਗਦਾ ਨੌਜਵਾਨ ਪੀੜ੍ਹੀ ਕਿੱਧਰ ਨੂੰ ਚੱਲ ਪਈ ਜੀ? ਤੁਹਾਡੀ ਬਹੁਤ ਚਲੋ ਏਜ ਆ, ਐਕਸਪੀਰੀਅੰਸ ਆ ਤੁਹਾਨੂੰ ਜੀਵਨ ਦਾ, ਕੀ ਲੱਗਦਾ ਕਿਵੇਂ ਦੇ ਕਿਹੜੀਆਂ ਚੀਜ਼ਾਂ ਵੱਲ ਪੈ ਗਏ? ਜਿਵੇਂ ਅੱਗੇ ਦੁੱਧ ਮੱਖਣਾ ਦੀ ਗੱਲ ਹੁੰਦੀ ਸੀ, ਹੁਣ ਇਹ ਡਰਿੰਕਾਂ ਕਿਵੇਂ ਐਂਟਰ ਹੋ ਗਈਆਂ?
ਵੇਖੋ ਜੀ, ਇਹ ਪਤਾ ਜਦੋਂ ਇਹਨਾਂ ਚੀਜ਼ਾਂ ਤੋਂ ਆਪਾਂ ਕੋਈ ਡੰਗਰ ਰੱਖ- ਪਸ਼ੂ ਡ- ਰੱਖਣੋਂ ਹਟ ਗਏ, ਕੋਈ ਬੱਚਿਆਂ ਨੂੰ ਕੋਈ ਘਰੇ ਕੋਈ ਦੁੱਧ ਨਹੀਂ, ਕੋਈ ਮੱਖਣ ਨਹੀਂ, ਕੁਛ ਵੀ ਨਹੀਂ।
ਜੀ।
ਤੇ ਹੁਣ ਵੀ ਬੱਚੇ ਕੀ ਵੇਖਦੇ ਨੇ ਵੀ ਚਲੋ ਆਪਾਂ ਆਹੀ ਪੀ ਲੈਂਦੇ ਹਾਂ। ਜੇ ਉਹਨਾਂ ਨੂੰ ਕੋਈ ਦੁੱਧ ਲੱਸੀ ਪਿਲਾਵੇ, ਹਰ ਇੱਕ ਘਰੇ ਡੰਗਰ ਹੈ, ਬੱਚਾ ਆ ਕੇ ਡੰਗਰਾਂ ਨੂੰ ਕੱਖ ਕੰਡਾ ਪਾਵੇ, ਉਹਨੂੰ ਪਤਾ ਲੱਗੇ ਵੀ ਇਹ ਦੁੱਧ ਪੀਣ ਵਾਲੀ ਚੀਜ਼ ਹੈ, ਸਾਡੀ ਸਾਨੂੰ ਤਾਕਤ ਵਧਾਊਗੀ। ਉਹਨਾਂ ਨੂੰ ਜਦੋਂ ਨਹੀਂ ਪਤਾ, ਉਹ ਫਿਰ ਇਹਨਾਂ ਚੀਜ਼ਾਂ ਵੱਲ ਪੈਂਦੇ ਨੇ। ਜੇ ਆਪਾਂ ਹਰ ਇੱਕ ਚੀਜ਼ ਘਰੋਂ ਬੱਚੇ ਨੂੰ ਮਿਲੂਗੀ ਤਾਂ ਉਹ ਜਦੋਂ ਉਹਦੀ ਸ- ਸਿਹਤ ਬਣੂਗੀ, ਆਪੇ ਇਹਨਾਂ ਚੀਜ਼ਾਂ 'ਚ ਨਾ ਜਾਊਗਾ। ਇਸ ਕਰਕੇ ਮਤਲਬ ਕਿ ਜਿਹੜੇ ਲੋਕ ਨੇ, ਉਹਨਾਂ ਮਾਂ ਬਾਪ 'ਚ ਵੀ ਇਹ ਕਸੂਰ ਹੈ ਕਿ ਬੱਚੇ ਨੂੰ ਜਿਹੜਾ ਉਹ ਹਰ ਹਰ ਇੱਕ ਦੇ ਘਰੇ ਡੰਗਰ ਰੱਖਿਆ ਹੋਵੇ, ਉਹ ਇਹ ਚੀਜ਼ਾਂ ਨੂੰ ਮਤਲਬ ਕਿ ਘਿਓ, ਮੱਖਣ ਜੋ ਵੀ ਹੈ, ਲੱਸੀ ਆ, ਉਹ ਘਰੋਂ ਪੀਵੇ ਤੇ ਇਹਨਾਂ ਚੀਜ਼ਾਂ ਤੋਂ ਜਿਹੜਾ ਬਚੇ।
ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਹੋਰ ਵੀ ਮਤੇ ਪਾਏ ਗਏ ਨੇ ਨਸ਼ਿਆਂ ਵਿਰੁੱਧ ਹੋਰ ਆ, ਇਹ ਵੀ ਮਤੇ ਪਾਉਣ ਦੀ ਅਹਿਮ ਸਮੇਂ ਦੀ ਮੁੱਖ ਲੋੜ ਆ ਜੀ।
ਜ਼ਰੂਰ। ਇਹ ਜੀ ਇਹ ਬਹੁਤ ਵਧੀਆ ਕਰਿਆ ਇਹਨਾਂ ਨੇ, ਇਹ ਸ਼ਲਾਘਾਯੋਗ ਆ। ਇਹ ਜਿਹੜਾ ਮਤਾ ਜਿਹੜਾ ਕਿ ਆ ਹੁਣ ਪਿੰਡ ਦੇ ਵਿੱਚ ਉੱਧਰ ਇੱਕ ਇੱਕ ਘਰ ਦੀ ਕੁੜੀ ਹੁੰਦੀ ਹੈ, ਘਰ ਦਾ ਮੁੰਡਾ, ਉਹ ਵਿਆਹ ਕਰਾ ਲੈਂਦੇ ਆ। ਉਹਨਾਂ ਵਾਸਤੇ ਮਤਲਬ ਕਿ ਬਹੁਤ ਜ਼ਿਆਦਾ ਕਿ ਮੁੜ ਕੇ ਇੱਕ ਦੂਜੇ ਨੂੰ ਮੱਥੇ ਲੱਗਣਾ ਵੀ ਔਖਾ ਹੋ ਜਾਂਦਾ ਸੀਗਾ। ਇਹ ਜਿਹੜਾ ਇਹਨਾਂ ਨੇ ਇਹ ਕੰਮ ਕਰਿਆ ਬਹੁਤ ਵਧੀਆ, ਅਸੀਂ ਇਹਨਾਂ ਦੇ ਨਾਲ ਆ ਹਰ ਟਾਈਮ। ਜਦੋਂ ਵੀ ਕੋਈ ਕੋਈ ਇਹੋ ਜਿਹਾ ਪਿੰਡ 'ਚ ਕੰਮ ਹੁੰਦਾ ਤਾਂ ਅਸੀਂ ਇਹਨਾਂ ਦੇ ਨਾਲ ਸਹਿਯੋਗ ਦੇਵਾਂਗੇ। ਹਾਂਜੀ।
ਠੀਕ ਹੈ, ਬਿਲਕੁਲ ਜੀ। ਸੋ ਉਪਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਤੇ ਲਗਾਤਾਰ ਗੱਲਬਾਤ ਵੀ ਕਰਵਾ ਰਿਹਾ ਕਿ ਕਿਸ ਤਰੀਕਾ। ਬਾਈ ਜੀ ਉਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹੰਸਰਾਜ, ਮੈਂ ਪੰਚਾਇਤ ਮੈਂਬਰ ਹਾਂ ਜੀ।
ਅੱਛਾ ਹੰਸਰਾਜ ਜੀ, ਪੰਚਾਇਤ ਮੈਂਬਰੋਂ, ਜਿਹੜੇ ਮਤੇ ਪਾਏ ਨੇ ਫਿਰ ਪੂਰੇ ਬਾਖੂਬੀ ਚੱਲ ਰਹੇ ਨੇ, ਉਵੇਂ ਉਵੇਂ ਕੰਡੀਸ਼ਨਾਂ ਉਹ ਲਾਗੂ ਕਰਤੀਆਂ ਪਿੰਡ ਨੂੰ?
ਹਾਂਜੀ ਹਾਂ, ਇਹ ਤਕਰੀਬਨ ਇੱਕ ਮਹੀਨਾ ਹੋ ਗਿਆ ਜੀ ਇਹ ਕੰਡੀਸ਼ਨਾਂ ਲਾਗੂ ਨੇ ਜੀ, ਅਤੇ ਦੁਕਾਨਦਾਰਾਂ ਦਾ ਫੁੱਲ ਸਪੋਰਟ ਸਾਨੂੰ।
ਜੀ। ਠੀਕ ਹੈ,
ਜੇ ਵੀ ਕੋਈ ਅਸੀਂ ਪੁੱਛਦੇ ਦੁਕਾਨਦਾਰਾਂ ਨੂੰ ਜਾ ਕੇ ਵੀ ਜੇ ਕੋਈ ਹੋਰ ਵੇਚਦਾ, ਕੋਈ ਬਾਹਰੋਂ ਲੈ ਕੇ ਆਉਂਦਾ, ਸਾਨੂੰ ਉਹ ਵੀ ਇਨਫੋਰਮੇਸ਼ਨ ਦਿਓ।
ਠੀਕ ਹੈ,
ਉਹ ਕਹਿੰਦੇ ਵੀ ਇਹੋ ਜਿਹੀ ਕੋਈ ਗੱਲ ਨਹੀਂ, ਦੁਕਾਨਦਾਰਾਂ ਪੂਰਾ ਸਾਥ ਆ ਜੀ।
ਠੀਕ ਹੈ,
ਜਿਹੜੀ ਇਹ ਸਟਿੰਗ ਸੀਗੀ, ਇਹ ਬੱਚੇ ਛੱਡੋ ਜੀ, ਇਹ ਲ- ਕੁੜੀਆਂ ਵੀ ਪੀਣ ਲੱਗ ਗਈਆਂ ਸੀ ਜੀ। ਜਿਸ ਦੇ ਵਿੱਚ ਇੱਕ ਨਸ਼ਾ ਹੁੰਦਾ ਗਾ, ਨਸ਼ੇ ਤਹਿਤ ਵੀ ਛੋਟੇ ਛੋਟੇ ਬੱਚੇ ਚਾਹ ਨਹੀਂ ਪੀਂਦੇ ਸਵੇਰੇ, ਆਉਣ ਸਾਰ ਸਵੇਰੇ ਉੱਠਦੇ ਸਟਿੰਗ ਨਹੀਂ ਜਾਂਦੇ ਤੇ ਸਟਿੰਗ ਪੀਂਦੇ ਤੇ ਅਤੇ ਸਾਰਾ ਦਿਨ ਉਹ ਆਪਦੇ ਆਪ ਇੱਕ ਨਸ਼ੇ 'ਚ ਰਹਿਣ ਲੱਗੇ ਤੇ ਜੀ। ਉਹ ਛੱਡਿਆ ਜੇ ਬੱਚੇ ਨੂੰ ਕਹਿੰਦੇ ਵੀ ਉਹ ਛੱਡ ਦੋ ਤਾਂ ਉਹ ਛੱਡਦੇ ਨਹੀਂ ਹੈਗੇ ਤੇ ਉਹਨਾਂ ਨੂੰ ਇੱਕ ਨਸ਼ਾ ਰਹਿੰਦਾ ਸਾਰਾ ਦਿਨ ਦਾ ਜੀ।
ਠੀਕ ਹੈ। ਬਾਕੀ ਦੁਕਾਨਾਂ ਤੇ ਚੈੱਕ ਵੀ ਕਰਦੇ ਹੋ ਤੁਸੀਂ ਜਾ ਕੇ? ਕਿਤੇ ਕਈ ਦੁਕਾਨਦਾਰ ਹੁੰਦੇ ਨੇ ਵੀ ਚੁੱਪ ਚਪੀਤੇ ਜੇ ਅਲੱਗ ਲੁਕੋ ਕੇ ਰੱਖ ਲੈਂਦੇ ਨੇ ਵੀ ਗੱਲ ਸੁਣੋ ਵੀ ਦਿਖਾਇਓ ਨਾ, ਚੋਰੀ ਚਪੀਤੇ ਲੈ ਜਾਓ ਇਹਨੂੰ।
ਤਕਰੀਬਨ ਸ਼ਾਮ ਨੂੰ ਜਾਂ ਸਵੇਰੇ ਜਦੋਂ ਵੀ ਸਾਨੂੰ ਟਾਈਮ ਲੱਗਦਾ, ਸਾਨੂੰ ਪਤਾ ਲੱਗਦਾ, ਜਿਵੇਂ ਨੌ ਵਜੇ ਤੋਂ ਬਾਅਦ ਕਈ ਵਾਰ ਹੁੰਦਾ ਨਾ ਵੀ ਦੁਕਾਨਦਾਰ ਵੇਚ ਦਿੰਦੇ ਨੇ ਚੋਰੀ ਛੁਪੇ, ਅਸੀਂ ਨੌ ਵਜੇ ਤੋਂ ਬਾਅਦ ਵੀ ਚੈੱਕ ਕਰਦੇ ਹਾਂ ਦੁਕਾਨਾਂ 'ਤੇ।
ਠੀਕ ਹੈ,
ਜਿਵੇਂ ਕਿਸੇ ਮੁੰਡੇ ਨੂੰ ਭੇਜਤਾ ਵੀ ਜਾ ਤੂੰ ਵੀਹ ਰੁਪਏ ਲੈ ਜਾ, ਜਾਂ ਦੁਕਾਨ 'ਤੇ ਜਾ ਕੇ ਵੀ ਫਲਾਨੀ ਚੀਜ਼ ਲਿਆ, ਵੀ ਉਹ 'ਤੇ ਚੈੱਕ ਕਰਕੇ ਆਉਂਦੇ ਉਹ ਦੁਕਾਨ ਫਰਿੱਜ 'ਚ ਵੀ ਉਹਦੇ ਕੋਲ ਪਈ ਤਾਂ ਨਹੀਂ, ਜਾਂ ਦੁਕਾਨ 'ਚ ਦੇਖ ਦੇਖ ਕੇ ਆਈ ਵੀ ਕਈ ਵਾਰ ਦੁਕਾਨਦਾਰ ਨਹੀਂ ਦਿਖਾਉਂਦਾ, ਅਸੀਂ ਇਹ ਵੀ ਚੈੱਕ ਕਰਦੇ ਹਾਂ।
ਠੀਕ ਹੈ, ਠੀਕ ਹੈ। ਬਾਕੀ ਤੁਸੀਂ ਦੁਕਾਨਦਾਰਾਂ ਨੂੰ ਕੀ ਕਿਹਾ ਵੀ ਜੇ ਤੁਸੀਂ ਬੇਇੱਜ਼ਤੀ ਕੋਈ ਉਹ ਵੀ ਚੇਤਾਵਨੀ ਵੀ ਦਿੱਤੀ ਆ, ਉਹ ਕੀ ਚੇਤਾਵਨੀ ਆ?
ਹਾਂਜੀ ਹਾਂਜੀ। ਜੇ ਦੁਕਾਨਦਾਰ ਮਤਲਬ ਸਟਿੰਗ ਚੋਰੀ ਛੁਪੇ ਵੇਚਦਾ ਵੀ ਆ ਤਾਂ ਉਹ 'ਤੇ ਜਿਹੜੀ ਬਣਦੀ ਕਾਰਵਾਈ ਪਿੰਡ ਵੱਲੋਂ, ਪੰਚਾਇਤ ਵੱਲੋਂ ਕੀਤੀ ਜਾਊਗੀ, ਤਾਂ ਉਹਨੂੰ ਜੁਰਮਾਨਾ ਵੀ ਲਾਇਆ ਜਾਊਗਾ।
ਜੀ। ਠੀਕ ਹੈ, ਠੀਕ ਹੈ, ਬਿਲਕੁਲ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਪ੍ਰਿਤਪਾਲ ਸਿੰਘ ਪੱਪੀ ਜੀ।
ਕੀ ਨਾਮ ਆ ਜੀ? ਅੱਛਾ ਪੱਪੀ ਜੀ, ਕਿਵੇਂ ਦੇਖਦੇ ਹੋ ਜਿਹੜੇ ਪਿੰਡ ਨੇ ਮਤੇ ਪਾਏ ਨੇ, ਨੌਜਵਾਨ ਪੰਚਾਇਤ ਆ ਤੇ ਇਹ ਕਹਿ ਰਹੇ ਨੇ ਕਿ ਲਗਾਤਾਰ ਉਹਦੇ ਵਿੱਚ ਪਹਿਲਾ ਜਿਹੜਾ ਮਤਾ ਉਹ ਐਨਰਜੀ ਡਰਿੰਕ ਦਾ, ਕੀ ਲੱਗਦਾ ਐਨਰਜੀ ਡਰਿੰਕ ਕਨੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਗਲਤ ਤਰੀਕੇ ਨਾਲ ਜਾ ਰਹੀ ਆ?
ਸਾਡੇ ਪਿੰਡ ਦੀ ਪੰਚਾਇਤ ਦਾ ਬਹੁਤ ਸ਼ਲਾਘਾਯੋਗ ਕਦਮ ਹੈ ਜੀ ਇਹ। ਸਭ ਤੋਂ ਪਹਿਲਾਂ ਸਾਡੇ ਪਿੰਡ ਨੇ ਇਹ ਕਦਮ ਚੁੱਕਿਆ ਜੀ। ਪੰਚਾਇਤ ਬਹੁਤ ਵਧੀਆ ਹੈ।
ਇੱਥੇ ਅੱਡੇ ਤੇ ਬੈਠ ਜਾਂਦੇ ਹਾਂ ਸਵੇਰੇ ਵੇਲੇ, ਦੇਖਦੇ ਹਾਂ ਬੱਚੇ ਸਕੂਲ ਜਾਣ ਵਾਲੇ, ਕੰਮ ਵਾਲੇ ਬੰਦੇ, ਵਿੱਚ ਕੁੜੀਆਂ, ਲੇਡੀਜ਼ ਡਰਿੰਕ ਫੜਦੇ ਨੇ, ਦੋ ਕੁੱਟਾ ਭਰਦੇ ਨੇ, ਕਦੇ ਟੈਂਪੂ ਚੜ੍ਹ ਗਿਆ, ਕਦੇ ਮੋਟਰਸਾਈਕਲ ਤੇ ਚੜ੍ਹ ਗਿਆ। ਬਹੁਤ ਵਧੀਆ ਕੰਮ ਕਰਿਆ ਜੀ।
ਠੀਕ ਹੈ।
ਵੀ ਇਹ ਸ਼ਲਾਘਾ ਕਰਨ ਯੋਗ ਹੈ ਜੀ, ਬਹੁਤ ਵਧੀਆ।
ਹੂੰ, ਠੀਕ ਹੈ।
ਜੀ।
ਬਾਕੀ ਨਸ਼ਿਆਂ ਦੇ ਮੁੱਦੇ ਤੇ ਵੀ ਉਹ ਉਹ- ਉਹ ਮਤਲਬ ਮਤੇ ਪਾਏ ਨੇ, ਹੋਰ ਨੌ ਮਤੇ ਪਾਏ ਹੋਏ ਨੇ, ਅਹਿਮ ਮਤੇ ਨੇ ਜਿਹੜੇ ਕਿ ਸਾਰੇ ਉਹ ਵਧੀਆ ਤਰੀਕੇ ਨਾਲ ਪਿੰਡ ਦੀ ਸਹਿਮਤੀ ਨਾਲ ਪਾਏ ਗਏ।
ਹਾਂਜੀ ਹਾਂ, ਸਾਰੇ ਪਿੰਡ ਦੀ ਸਹਿਮਤੀ ਨਾਲ ਨੇ, ਗੁਰਦੁਆਰਾ ਕਮੇਟੀ ਹੈ ਜੀ, ਕਲੱਬ ਨੇ, ਜਿੰਨੇ ਵੀ ਸਿਆਣੇ ਪਤਵੰਤੇ ਸੱਜਣ ਨੇ, ਸਭ ਦੀ ਸਮੈ- ਸਹਿਮਤੀ ਨਾਲ ਪਾਏ ਨੇ ਜੀ। ਬਹੁਤ ਵਧੀਆ ਕੰਮ ਕਰਿਆ ਜੀ ਪੰਚਾਇਤ ਨੇ, ਬਹੁਤ ਹੀ ਵਧੀਆ।
ਬਿਲਕੁਲ। ਬਾਕੀ ਪੱਪੀ ਜੀ, ਕੀ ਕਹਿਣਾ ਚਾਹੋਗੇ ਕਿ ਜਿਹੜੀ ਜਨਰੇਸ਼ਨ ਆਪਣੀ ਨੌਜਵਾਨ ਪੀੜ੍ਹੀ ਆ, ਉਹਨੂੰ ਕੀ ਕਹਿਣਾ ਚਾਹੋਗੇ, ਕੀ ਸੁਝਾਅ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਵੀ ਨਸ਼ਿਆਂ ਤੋਂ ਬਚਣ ਜੀ। ਗਲਤ ਨਸ਼ਿਆਂ 'ਚ ਵੜ ਜਾਂਦੇ ਨੇ, ਮੁੜ ਕੇ ਉਹ ਦਲਦਲ 'ਚੋਂ ਨਿਕਲਿਆ ਨਹੀਂ ਜਾਂਦਾ, ਮੁੜ ਕੇ ਸੁਸਾਈਡ ਹੁੰਦੇ ਨੇ, ਬੱਚਿਆਂ ਦੇ ਟੀਕੇ ਲਾ ਲੈਂਦੇ ਨੇ ਜਾਂ ਨਸ਼ਾ ਵੱਧ ਘੱਟ ਕਰ ਲੈਂਦੇ ਨੇ। ਆਪਾਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਬੱਚੇ ਨਸ਼ਿਆਂ ਤੋਂ ਬਚਣ ਜੀ। ਐਨਰਜੀ ਇੱਥੋਂ ਡਰਿੰਕ ਤੋਂ ਸਟਾਰਟ ਹੁੰਦੇ ਨੇ, ਇੱਥੋਂ ਉਦੋਂ ਬਾਅਦ ਵੱਡੇ ਨਸ਼ਿਆਂ 'ਚ ਜਾ ਵੜਦੇ ਨੇ ਬੱਚੇ ਜੀ ਮੁੜ ਕੇ।
ਪਰ ਪਰ ਇਹ ਡਰਿੰਕਾਂ ਨੂੰ ਤਾਂ ਉਹ ਉਹ ਨਸ਼ੇ ਵਾਲੀ ਗੱਲ ਨਹੀਂ ਮੰਨਦੇ, ਉਹ ਤਾਂ ਕਹਿੰਦੇ ਨੇ ਕਿ ਨਸ਼ਾ ਇਹ ਤਾਂ ਜੀ ਕੋਲਡ ਡਰਿੰਕ ਆ, ਇਹ ਤਾਂ ਕੋਲਡ ਡਰਿੰਕ ਦੁਕਾਨ ਤੇ ਵਿਕਦਾ, ਦੁਕਾਨਾਂ ਭਰੀਆਂ ਵੀਆਂ ਨੇ, ਉੱਥੋਂ ਲੈ ਕੇ ਅਸੀਂ ਖਰੀਦ ਲੈਣੇ।
ਇਹਦਾ ਵੀਰ ਜੀ ਜਿਹਨੂੰ ਪਤਾ ਹੈ ਨਾ, ਨੌਲੇਜ ਹੈ, ਉਹਨੂੰ ਪਤਾ ਹੈ ਨਾ। ਹੁਣ ਤੁਹਾਨੂੰ ਨੌਲੇਜ ਹੈ, ਸਾਨੂੰ ਨੌਲੇਜ ਹੈ ਇਹ ਚੀਜ਼ ਬਾਰੇ, ਤਾਂ ਕਰਕੇ ਸਾਨੂੰ ਪਤਾ ਹੈ, ਤਾਂ ਬੰਦ ਕਰੀ ਹੈ ਪੰਚਾਇਤ ਨੇ ਜੀ।
ਠੀਕ ਹੈ।
ਹਾਂਜੀ, ਇਸ ਕਰਕੇ ਬੰਦ ਕਰਤੀ ਪੰਚਾਇਤ ਨੇ, ਬੈਨ ਕਰਤਾ ਜੀ ਇਹ ਚੀਜ਼।
ਠੀਕ ਹੈ।
ਜੀ।
ਹੁਣ ਜਿਹਨੇ ਪੱਕੇ ਤੌਰ ਤੇ ਬੰਦ ਆ, ਹੁਣ ਨਹੀਂ ਤੁਹਾਡੇ ਪਿੰਡ ਤਾਂ ਵਿਕਣੀ ਨਹੀਂ ਇਹ?
ਨਹੀਂ ਜੀ, ਬਿਲਕੁਲ ਨਹੀਂ ਵਿਕੂਗੀ ਜੀ। ਪੰਚਾਇਤ ਨੇ ਬਹੁਤ ਵ- ਵਧੀਆ ਕਦਮ ਚੱਕਿਆ ਹੈ ਜੀ ਇਹ। ਹਾਂਜੀ, ਮੁੜ ਕੇ ਜੁਰਮਾਨਾ ਵਗੈਰਾ ਵੀ ਕਰਵਾਉਣਗੇ।
ਠੀਕ ਹੈ।
ਕਾਰਵਾਈ ਵੀ ਹੋਊਗੀ ਜੀ। ਜੀ।
ਠੀਕ ਹੈ, ਬਿਲਕੁਲ ਜੀ। ਸੋ ਮੇਨ ਅੱਡੇ ਉਪਲੀ ਤੇ ਅਸੀਂ ਮੌਜੂਦ ਆ ਹੁਣ, ਜਿੱਥੇ ਦੁਕਾਨਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਜਿਹੜੀਆਂ ਕੋਲਡ ਡਰਿੰਕਾਂ ਦੀਆਂ ਦੁਕਾਨਾਂ ਨੇ ਉਹ ਵੀ ਹੈਗੀਆਂ ਨੇ। ਉਹ ਕੋਲਡ ਡਰਿੰਕਾਂ ਦੀਆਂ ਦੁਕਾਨਾਂ ਤੇ ਪਿੰਡ ਦੀ ਪੰਚਾਇਤ ਨੇ ਪੂਰਾ ਕਿਤੇ ਨਾ ਕਿਤੇ ਜਾ ਕੇ ਦੁਕਾਨਾਂ ਵਾਲਿਆਂ ਨੂੰ ਵੀ ਕਿਹਾ ਕਿ ਉਹ ਡਰਿੰਕ ਨੇ ਜਿਹੜੇ ਐਨਰਜੀ ਡਰਿੰਕ, ਉਹ ਨਹੀਂ ਵੇਚਣੇ। ਸੋ ਲਗਾਤਾਰ ਉਸ ਤੋਂ ਬਾਅਦ ਕਹਿ ਰਹੀ ਆ ਪੰਚਾਇਤ ਕਿ ਭਰਵਾਂ ਹੁੰਗਾਰਾ ਵੀ ਮਿਲਿਆ। ਜਿਹੜੇ ਦੁਕਾਨਦਾਰ ਨੇ ਉਹ ਕਹਿ ਰਹੇ ਨੇ ਕਿ ਅਸੀਂ ਬਿਲਕੁਲ ਨਹੀਂ ਵੇਚਾਂਗੇ ਤੇ ਪਿੰਡ ਵਿੱਚ ਪੂਰਨ ਤੌਰ ਤੇ ਪੂਰੀ ਪਾਬੰਦੀ ਆ। ਸੋ ਲਗਾਤਾਰ ਤਸਵੀਰਾਂ ਵੀ ਤੁਹਾਨੂੰ ਸਿੱਧੀਆਂ ਦਿਖਾ ਰਿਹਾ। ਪਿੰਡ ਉਪਲੀ ਦੇ ਵਿੱਚ ਐਨਰਜੀ ਡਰਿੰਕਾਂ ਤੇ ਪੂਰੀ ਤਰ੍ਹਾਂ ਬੈਨ ਲਗਾ ਦਿੱਤਾ ਗਿਆ ਹੈ ਪਿੰਡ ਦੀ ਪੰਚਾਇਤ ਵੱਲੋਂ, ਪਿੰਡ ਵਾਸੀਆਂ ਵੱਲੋਂ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਦੁਕਾਨ ਦੀਆਂ ਕਿ ਇਹਨਾਂ ਦੁਕਾਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਵੀਹ ਤੋਂ ਪੱਚੀ ਦੁਕਾਨਾਂ ਨੇ, ਕਿ ਪੱਚੀ ਦੁਕਾਨਾਂ ਦੇ ਵਿੱਚ ਜਿਹੜੇ ਐਨਰਜੀ ਡਰਿੰਕ ਨੇ ਉਹ ਨਹੀਂ ਵਿਕਣਗੇ। ਬਾਈ ਜੀ ਉਰੀ ਮੌਜੂਦ ਨੇ ਦੁਕਾਨਦਾਰ। ਵੀ ਜੀ, ਐਨਰਜੀ ਡਰਿੰਕ ਵੇਚਦੇ ਹੋ ਫਿਰ ਕਿ ਨਹੀਂ?
ਵੀਰ ਜੀ, ਜਿੱਦੇ ਪੰਚਾਇਤ ਨੇ ਕਿਹਾ ਜੀ ਉਦੋਂ ਤੋਂ ਬੰਦ ਆ ਜੀ। ਕੋਈ ਵੀ ਐਨਰਜੀ ਡਰਿੰਕ ਨਹੀਂ ਜੀ, ਫਰਿੱਜ ਚੈੱਕ ਕਰ ਸਕਦੇ ਹੋ। ਅਸੀਂ ਉਦੋਂ ਤੋਂ ਕੋਈ ਵੀ ਨਹੀਂ, ਪੂਰਾ ਸਾਥ ਦੇਵਾਂਗੇ ਜੀ ਪੰਚਾਇਤ ਦਾ। ਸਾਨੂੰ ਵਧੀਆ ਲੱਗਿਆ, ਸਾਡੇ ਵੀ ਬੱਚੇ ਖਰਾਬ ਹੁੰਦੇ ਤੇ ਇਸ ਕਰਕੇ।
ਪਹਿਲਾਂ ਵਿਕਦਾ ਕਿੰਨਾ ਕੁ ਸੀ ਉਰੇ, ਕਿੰਨਾ ਕੁ?
ਬਹੁਤ ਜ਼ਿਆਦਾ ਵਿਕਦਾ ਸੀ, ਬਹੁਤ ਜ਼ਿਆਦਾ ਵਿਕਰੀ ਤੀ। ਹੁਣ ਸਾਨੂੰ ਕੋਈ ਉਹ ਨਹੀਂ, ਅਸੀਂ ਪੰਚਾਇਤ ਨਾਲ ਆਈ ਸਾਰੇ ਦੁਕਾਨਾਂ ਵਾਲੇ ਜਿੰਨੇ ਵੀ ਹੈਗੇ ਆਂਗੇ।
ਨਹੀਂ, ਤੁਹਾਨੂੰ ਐਂ ਤਾਂ ਨਹੀਂ ਲੱਗਿਆ ਵੀ ਯਾਰ ਢਿੱਡ ਤੇ ਲੱਤ ਮਾਰਤੀ ਸਾਡੇ, ਸਾਨੂੰ ਤਾਂ ਕਿੰਨੇ
ਵੀ ਜਵਾਕ ਸਾਡੇ ਵੀ ਜਵਾਕ ਪੀਂਦੇ ਨੇ, ਢਿੱਡ ਤੇ ਲੱਤ ਕਾਹਦੀ ਹੈ ਜੀ ਇਹ? ਸਾਡੇ ਬੱਚੇ ਵੀ ਖਰਾਬ ਹੋਣਗੇ ਜੇ ਹੋਰ ਦੇ ਹੋਣਗੇ। ਇਹ ਤਾਂ ਨਾਲ ਆਈ ਸੱਚ ਆ ਕਹਣਾ। ਮੇਰੇ ਵੀ ਬੇਟਾ ਗਾ, ਬੇਟੀਆਂ ਨੇ, ਉਹ ਕੱਲ੍ਹ ਨੂੰ ਉਹ ਵੀ ਪੀਣਗੇ। ਕੋਈ ਵੀ ਐਨਰਜੀ ਡਰਿੰਕ ਇੱਕ ਨਹੀਂ ਜੀ, ਸਟਿੰਗ ਨਹੀਂ ਗੱਲੀ, ਸਾਰੀਆਂ ਹੀ ਬੰਦ ਨੇ ਜਿੰਨੀਆਂ ਵੀ ਹੈਗੀਆਂ ਨੇ।
ਸਾਰੀਆਂ ਰੱਖਣੋਂ ਹਟ ਗਏ ਹੁਣ ਤੁਸੀਂ?
ਉਹ ਫਰਿੱਜ ਦੇਖ ਲਓ ਜੀ, ਖੋਲ ਕੇ ਚੈੱਕ ਕਰ ਲਓ, ਕੁਛ ਵੀ ਨਹੀਂ ਫਰਿੱਜ 'ਚ ਹੈਗਾ, ਕੱਲਾ ਕੋਕ ਤੇ ਆਹ ਬਸ ਲਿਮਕਾ।
ਉਹ ਵੀ ਇਹਨਾਂ ਨੇ ਆਗਿਆ ਦਿੱਤੀ ਹੈ ਤਾਂ ਵਾ ਵੇਚਾਂਗੇ ਜੀ, ਨਹੀਂ ਉਹ ਨਹੀਂ ਵੇਚਣਾ ਸੀ। ਨਾਲ ਆ ਜੀ ਪੰਚਾਇਤ ਦੇ, ਜੋ ਚੰਗਾ ਕੰਮ ਕਰਨਗੇ ਤਾਂ ਨਾਲ ਆ ਜੀ।
ਬਿਲਕੁਲ। ਹਾਂਜੀ ਮੈਂਬਰ ਸਾਹਿਬ, ਹੈਗੀ ਤਾਂ ਨਹੀਂ ਕੋਈ?
ਨਾ ਜੀ ਨਾ, ਜਮੇ ਨਹੀਂ ਹੈਗਾ ਜੀ। ਇਹ 'ਚ ਸਾਡੀ ਵੀ ਚੈਕਿੰਗ ਹੈ ਜੀ।
ਕੈਮਰੇ ਚੈੱਕ ਕਰ ਸਕਦੇ।
ਠੀਕ ਹੈ।
ਅਸੀਂ ਵੀ ਰੋਜ਼ ਇੱਕ ਦਿਨ ਛੱਡ ਕੇ ਦੂਜੇ ਦੂਜੇ ਦਿਨ ਛੱਡ ਕੇ ਅਸੀਂ ਸਾਰਾ ਦਿਨ ਕੋਈ ਨਾ ਕੋਈ ਬਦਲਵਾਂ ਬੰਦਾ ਭੇਜਦੇ ਹਾਂ ਜੀ ਅਸੀਂ, ਵੀ ਉਹ ਵੇਚਦਾ ਤਾਂ ਨਹੀਂ ਕੋਈ।
ਠੀਕ ਹੈ।
ਸਾਡੀ ਪੂਰੀ ਚੈਕਿੰਗ ਹੈ ਜੀ, ਸਾਡੇ ਨਾਲ ਨੇ ਦੁਕਾਨਦਾਰ, ਅਸੀਂ ਬਹੁਤ ਖੁਸ਼ ਹਾਂ, ਬਲਕਿ ਇਹ ਉਦੋਂ ਵੀ ਖੁਸ਼ ਨੇ ਜੀ। ਕਹਿੰਦੇ ਜਿਹੇ ਜਿਹੇ ਤੁਹਾਡੇ ਬੱਚੇ ਨੇ ਉਹ ਜਿਹੇ ਸਾਡੇ ਵੀ ਬੱਚੇ ਵਿਗੜਨਗੇ ਜੀ। ਬਹੁਤ ਵਧੀਆ ਸਾਨੂੰ ਸਾਥ ਦਿੱਤਾ ਦੁਕਾਨਦਾਰਾਂ ਨੇ, ਜਿੰਨਾ ਅਸੀਂ ਖੁਸ਼ ਹਾਂ ਉਦੋਂ ਜ਼ਿਆਦਾ ਇਹ ਖੁਸ਼ ਨੇ ਜੀ।
ਬਿਲਕੁਲ। ਜਾਣੀ ਕਿ ਮੈਂਬਰ ਸਾਹਿਬ ਤੁਸੀਂ ਚੱਕਰ ਮਾਰ ਜਾਂਦੇ ਆਉਂਦੇ ਜਾਂਦੇ ਵੀ ਆ ਕੇ?
ਦੇਖੋ ਜੀ, ਸਾਡੀ ਜਿਹੜੀ ਪੰਚਾਇਤ ਹੈ ਸਾਰੀ ਅਸੀਂ ਯੰਗ ਨੇ ਜੀ ਮੁੰਡੇ, ਹਰੇਕ ਬੰਦੇ ਨੇ ਅਸੀਂ ਇੱਕ ਦੂਜੇ ਦੇ ਇੱਕ ਦੂਜੇ ਦੇ ਉਧਰ ਉਧਰ ਹੀ ਬੰਦਾ ਭੇਜ ਕੇ ਖੁਸ਼ ਕਰ ਦਿੰਦੇ ਆ ਵੀ ਤੂੰ ਉਧਰ ਹੀ ਦੁਕਾਨ ਤੇ ਜਾ ਕੇ ਭਲਾ ਵੇਚਦਾ ਤਾਂ ਨਹੀਂ ਕੋਈ। ਪਰ ਸਾਨੂੰ ਇਹੋ ਜਿਹਾ ਕੋਈ ਇਹੋ ਜਿਹਾ ਬੰਦਾ ਨਹੀਂ ਹੈ ਜਿਹਨੇ ਵੇਚੀ ਹੋਵੇ। ਹਾਂ, ਜਦੇ ਦੇ ਅਸੀਂ ਪਾਇਆ ਮਤਾ ਪਾਇਆ, ਬਹੁਤ ਵਧੀਆ ਸਾਨੂੰ ਸਾਥ ਹੈ ਜੀ ਸਾਡਾ।
ਬਿਲਕੁਲ। ਇਹ ਆ ਉਪਲੀ ਦੀ ਪੰਚਾਇਤ ਜਿਹੜੀ ਦੁਕਾਨਾਂ ਦੇ ਵਿੱਚ ਜਾ ਕੇ ਚੈੱਕ ਵੀ ਕਰਦੇ ਨੇ ਕਿ ਕੋਈ ਦੁਕਾਨਦਾਰ ਵੇਚਦਾ ਨਹੀਂ, ਪਰ ਦੁਕਾਨਦਾਰਾਂ ਦਾ ਵੀ ਕਹਿਣਾ ਕਿ ਅਸੀਂ ਸਾਡੇ ਵੀ ਬੱਚੇ ਨੇ, ਅਸੀਂ ਕਿਉਂ ਜਿਹੜੀ ਗਲਤ ਡਰਿੰਕ ਆ ਉਹ ਕਿਉਂ ਵੇਚੀਏ, ਕੱਲ੍ਹ ਨੂੰ ਸਾਡੇ ਵੀ ਬੱਚੇ ਪੀਣ ਲੱਗ ਜਾਣਗੇ, ਜਾਣੀ ਕਿ ਉਹ ਸਾਡਾ ਨੁਕਸਾਨ ਆ, ਅਸੀਂ ਵੀ ਪੰਚਾਇਤ ਦੇ ਨਾਲ ਪੂਰਾ। ਸੋ ਪੂਰੇ ਜਿਹੜੇ ਪਿੰਡ ਦੀਆਂ ਦੁਕਾਨਾਂ ਨੇ ਉਸ ਤੇ ਇਹ ਐਨਰਜੀ ਡਰਿੰਕਾਂ ਬਿਲਕੁਲ ਬੈਨ ਕਰ ਦਿੱਤੀਆਂ ਗਈਆਂ ਹਨ, ਪੂਰਾ ਸਾਥ ਮਿਲ ਰਿਹਾ, ਪੰਚਾਇਤ ਇਹ ਕਹਿ ਰਹੀ ਆ। ਤੇ ਦੂਜੇ ਪਾਸੇ ਜਿਹੜੇ ਪੰਚਾਇਤ ਮੈਂਬਰ ਨੇ, ਪਿੰਡ ਦੇ ਸਰਪੰਚ ਨੇ, ਉਹ ਰਿਅਲਟੀ ਚੈੱਕ ਵੀ ਕਰਦੇ ਨੇ ਕਿ ਦੇਖਦੇ ਆ ਜੋ ਅਸੀਂ ਲਾਗੂ ਕੀਤਾ ਉਹ ਚੱਲ ਵੀ ਰਿਹਾ ਜਾਂ ਫਿਰ ਐਨਰਜੀ ਡਰਿੰਕਾਂ ਵੇਚੀਆਂ ਜਾ ਰਹੀਆਂ ਨੇ। ਪਰ ਰਿਅਲਟੀ ਚੈੱਕ ਤੋਂ ਬਾਅਦ ਉਹ ਕਹਿ ਰਹੇ ਨੇ ਕਿ ਸਾਨੂੰ ਦੁਕਾਨਦਾਰਾਂ ਦਾ ਪੂਰਾ ਸਾਥ ਮਿਲ ਰਿਹਾ ਅਤੇ ਪਿੰਡ ਉਪਲੀ ਵਾਂਗ ਹਰ ਪਿੰਡ ਨੂੰ ਸਬਕ ਲੈਣਾ ਚਾਹੀਦਾ ਹੈ ਕਿ ਜਿਹੜੀ ਗਲਤ, ਜਿਹੜੀ ਡਾਕਟਰ ਵੀ ਗਲਤ ਕਹਿੰਦੇ ਨੇ ਜਾਂ ਜਿਹੜੀ ਚ ਗਲਤ ਕੋਈ ਚੀਜ਼ ਡਰਿੰਕਸ ਆ ਜੋ ਵੀ ਆ, ਉਹਨੂੰ ਪਿੰਡ ਦੇ ਵਿੱਚ ਬੈਨ ਕਰਨ ਲਈ ਜਿਹੜੇ ਮਤੇ ਨੇ ਉਹ ਪਾਉਣੇ ਬਹੁਤ ਜ਼ਰੂਰੀ ਨੇ ਅਤੇ ਇਸ ਪਿੰਡ ਤੋਂ ਸੁਝਾਅ ਲੈ ਕੇ ਪਾਉਣੇ ਚਾਹੀਦੇ ਹਨ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.